ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਮਨਦੀਪ ਕੌਰ ਆ ਤੇ ਇਹ ਕਹਾਣੀ ਮੇਰੀ ਕੁੜੀ ਹਰਲੀਨ ਦੀ ਜ਼ਿੰਦਗੀ ਤੇ ਆ। ਮੈਂ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਹਾਂ। ਜਦੋਂ ਮੈਂ ਵਿਧਵਾ ਹੋਈ ਤਾਂ ਮੇਰੇ ਮਾਂ-ਪਿਓ ਨੇ ਮੇਰਾ ਦੂਜਾ ਵਿਆਹ ਕਰ ਦਿੱਤਾ। ਇੱਕ ਇਹੋ ਜਿਹੇ ਇਨਸਾਨ ਨਾਲ ਮੇਰਾ ਵਿਆਹ ਕੀਤਾ ਜਿਹਦਾ ਪਹਿਲਾਂ ਹੀ ਇੱਕ ਮੁੰਡਾ ਸੀ ਤੇ ਮੇਰੇ ਕੋਲ ਵੀ ਇੱਕ ਕੁੜੀ ਸੀ। ਹੁਣ ਮੇਰਾ ਮੁੰਡਾ ਇੱਕ ਮੁੰਡਾ ਤੇ ਇੱਕ ਕੁੜੀ ਸੀ ਤੇ ਉਹ ਦੋਵੇਂ ਇੱਕ ਹੀ ਕਮਰੇ 'ਚ ਸੌਂਦੇ ਸੀ। ਪਰ ਸਵੇਰੇ ਉੱਠਦਿਆਂ ਹੀ ਮੇਰੀ ਕੁੜੀ ਬੈੱਡ ਦੀ ਚਾਦਰ ਬਦਲ ਦਿੰਦੀ, ਫਿਰ ਮੇਰੇ ਕੋਲੋਂ ਲੁਕ ਲੁਕ ਕੇ ਪਹਿਲੀ ਚਾਦਰ ਧੋ ਦਿੰਦੀ ਤੇ ਆਪ ਨਹਾਉਣ ਚਲੀ ਜਾਂਦੀ। ਕਈ ਵਾਰ ਤਾਂ ਮੇਰੀ ਕੁੜੀ ਬੇਹੋਸ਼ ਵੀ ਹੋ ਜਾਂਦੀ ਸੀ। ਉਹ ਦਿਨੋਂ ਦਿਨ ਕਮਜ਼ੋਰ ਹੁੰਦੀ ਜਾ ਰਹੀ ਸੀ। ਇੱਕ ਦਿਨ ਸਵੇਰੇ ਉੱਠ ਕੇ ਮੈਂ ਛੇਤੀ ਨਾਲ ਆਪਣੀ ਕੁੜੀ ਦੇ ਕਮਰੇ ਵਿੱਚ ਚਲੀ ਗਈ, ਪਰ ਕਮਰੇ ਦਾ ਮਾਹੌਲ ਵੇਖ ਕੇ ਮੈਂ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਦਿਲ ਵਿੱਚੋਂ ਇੱਕ ਹੀ ਆਵਾਜ਼ ਨਿਕਲੀ, ਹੇ ਰੱਬਾ, ਇਹੋ ਜਿਹਾ ਮੰਜ਼ਰ ਕਦੀ ਕਿਸੇ ਮਾਂ ਨੂੰ ਨਾ ਵਿਖਾਈਂ, ਕਿਉਂਕਿ ਉੱਥੇ ਮੇਰੀ ਕੁੜੀ ਤੇ ਮੁੰਡਾ ਦੋਵੇਂ। ਮੈਂ ਵਿਆਹ ਦੇ ਦੋ ਸਾਲ ਬਾਅਦ ਹੀ ਵਿਧਵਾ ਹੋ ਗਈ ਸੀ। ਉਦੋਂ ਮੇਰੀ ਉਮਰ ਅਠਾਰਾਂ ਸਾਲ ਸੀ, ਕਿਉਂਕਿ ਮੇਰੇ ਮਾਂ-ਪਿਓ ਨੇ ਮੇਰਾ ਵਿਆਹ ਸੋਲਾਂ ਸਾਲ ਦੀ ਉਮਰ ਵਿੱਚ ਹੀ ਕਰ ਦਿੱਤਾ ਸੀ। ਮੈਂ ਆਪਣੇ ਮਾਂ-ਪਿਓ ਦੀ ਇਕਲੌਤੀ ਧੀ ਸੀ, ਪਰ ਮੈਨੂੰ ਇਵੇਂ ਲੱਗਦਾ ਸੀ ਕਿ ਮੈਂ ਉਹਨਾਂ ਉੱਤੇ ਬਹੁਤ ਵੱਡਾ ਬੋਝ ਸੀ, ਮੰਨੋ ਜਿਵੇਂ ਮੈਂ ਉਹਨਾਂ ਦੀ ਧੀ ਨਾ ਹੋਵਾਂ। ਮੇਰੇ ਪੈਦਾ ਹੋਣ ਤੋਂ ਬਾਅਦ ਹੀ ਮੇਰੀ ਮਾਂ ਕੋਈ ਖੁਸ਼ੀ ਨਾ ਵੇਖ ਸਕੀ ਤੇ ਮੇਰੇ ਪਿਤਾ, ਉਹਨਾਂ ਨੂੰ ਤਾਂ ਮੁੰਡੇ ਦੀ ਬਹੁਤ ਚਾਹਤ ਸੀ, ਇਸ ਲਈ ਉਹ ਮੈਨੂੰ ਨਾ ਪਸੰਦ ਕਰਦੇ ਸੀ ਤਾਂ ਹਮੇਸ਼ਾ ਹੀ ਮੇਰੇ ਕੋਲੋਂ ਵੱਖ ਰਹਿੰਦੇ। ਮੈਨੂੰ ਦਿਲੋਂ ਪਿਆਰ ਨਹੀਂ ਕਰਦੇ ਸੀ। ਉਹ ਮੈਨੂੰ ਆਪਣਾ ਮੰਨਦੇ ਹੀ ਨਹੀਂ ਸੀ। ਹਰ ਵੇਲੇ ਮੇਰੇ ਤੇ ਗੁੱਸਾ ਹੀ ਕਰਦੇ ਰਹਿੰਦੇ। ਕੁਝ ਖਾਨਦਾਨੀ ਸਖਤੀ ਦੀ ਵਜ੍ਹਾ ਤੋਂ ਮੇਰੇ ਪਿਤਾ ਦੂਜਾ ਵਿਆਹ ਨਾ ਕਰ ਸਕੇ। ਬਸ ਇਸੇ ਕਰਕੇ ਉਹ ਮੇਰੇ ਨਾਲ ਬਹੁਤ ਨਫ਼ਰਤ ਕਰਦੇ, ਹਰ ਵੇਲੇ ਮੇਰੇ ਨਾਲ ਗੁੱਸੇ 'ਚ ਹੀ ਗੱਲ ਕਰਦੇ ਤੇ ਇਸ ਵਜ੍ਹਾ ਤੋਂ ਹੀ ਉਹਨਾਂ ਨੇ ਮੇਰਾ ਵਿਆਹ ਵੀ ਛੇਤੀ ਕਰਵਾ ਦਿੱਤਾ। ਮੇਰਾ ਪਤੀ ਸਰਕਾਰੀ ਸਕੂਲ ਵਿੱਚ ਅਧਿਆਪਕ ਸੀ। ਸਾਡੀ ਇੱਕ ਤਿੰਨ ਸਾਲ ਦੀ ਧੀ ਵੀ ਸੀ, ਪਰ ਇੱਕ ਦਿਨ ਸਕੂਲੋਂ ਆਉਂਦਿਆਂ ਰਸਤੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਗਈ। ਉਹ ਵੀ ਮੇਰਾ ਸਾਥ ਛੱਡ ਗਏ। ਉਹ ਦਿਨ ਮੇਰੇ ਲਈ ਕਿਸੇ ਕਿਆਮਤ ਤੋਂ ਘੱਟ ਨਹੀਂ ਸੀ। ਮੇਰੇ ਤੇ ਤਾਂ ਪਰੇ ਪਰੇਸ਼ਾਨੀਆਂ ਦਾ ਪਹਾੜ ਹੀ ਟੁੱਟ ਪਿਆ। ਕੁਝ ਦਿਨ ਗੁਜ਼ਰ ਜਾਣ ਤੋਂ ਬਾਅਦ ਮੇਰੀ ਸੱਸ ਸਹੁਰੇ ਨੇ ਵੀ ਮੈਨੂੰ ਮੇਰੇ ਮਾਂ-ਪਿਓ ਦੇ ਘਰ ਭੇਜ ਦਿੱਤਾ। ਸ਼ਾਇਦ ਉਹਨਾਂ ਤੇ ਵੀ ਮੈਂ ਬੋਝ ਹੀ ਸੀ। ਉਹ ਵੀ ਮੈਨੂੰ ਚੰਗਾ ਨਹੀਂ ਸਮਝਦੇ ਸੀ। ਉਹਨਾਂ ਲਈ ਤਾਂ ਮੈਂ ਇੱਕ ਮਨਹੂਸ ਔਰਤ ਹੀ ਸੀ। ਮੈਂ ਹੀ ਉਹਨਾਂ ਦੇ ਮੁੰਡੇ ਨੂੰ ਮਾਰਿਆ ਸੀ। ਫਿਰ ਮੈਂ ਚੁੱਪਚਾਪ ਆਪਣੇ ਮਾਂ-ਪਿਓ ਦੇ ਨਾਲ ਉਹਨਾਂ ਦੇ ਘਰ ਆ ਗਈ। ਮੇਰਾ ਮਾਂ-ਪਿਓ ਵੀ ਮੈਨੂੰ ਬੋਝ ਹੀ ਸਮਝਦੇ ਸੀ। ਮੈਂ ਆਪਣੀ ਧੀ ਨੂੰ ਗਲ ਨਾਲ ਲਾ ਕੇ ਇਕੱਲੀ ਬਹੁਤ ਰੋਂਦੀ। ਫਿਰ ਕੁਝ ਦਿਨਾਂ ਬਾਅਦ ਮੇਰੇ ਮਾਂ-ਪਿਓ ਨੇ ਮੇਰਾ ਦੂਜਾ ਵਿਆਹ ਕਰ ਦਿੱਤਾ, ਇੱਕ ਇਹੋ ਜਿਹੇ ਇਨਸਾਨ ਨਾਲ ਜਿਹਦਾ ਪਹਿਲਾਂ ਹੀ ਇੱਕ ਮੁੰਡਾ ਸੀ ਤੇ ਮੇਰੇ ਕੋਲ ਵੀ ਇੱਕ ਕੁੜੀ ਸੀ। ਅਸੀਂ ਦੋਵੇਂ ਇੱਕੋ ਜਿਹੇ ਸੀ, ਇਸ ਲਈ ਸਾਡਾ ਵਿਆਹ ਹੋ ਗਿਆ, ਨਹੀਂ ਤਾਂ ਮੇਰੇ ਲਈ ਤਾਂ ਕੋਈ ਚੰਗਾ ਰਿਸ਼ਤਾ ਨਹੀਂ ਆਉਂਦਾ ਸੀ। ਉਹਨਾਂ ਦਾ ਮੁੰਡਾ ਮੇਰੀ ਕੁੜੀ ਨਾਲੋਂ ਇੱਕ ਸਾਲ ਛੋਟਾ ਸੀ। ਉਹਦੇ ਮੁੰਡੇ ਦਾ ਨਾਮ ਕਰਨ ਸੀ ਤੇ ਮੇਰੀ ਕੁੜੀ ਦਾ ਨਾਮ ਹਰਲੀਨ।
ਹੁਣ ਅਸੀਂ ਇਕੱਠੇ ਹੀ ਰਹਿਣਾ ਸੀ ਤੇ ਵਕਤ ਇਸੇ ਤਰ੍ਹਾਂ ਬੀਤਣ ਲੱਗਦਾ ਲੱਗਾ। ਵੇਖਦੇ ਵੇਖਦੇ ਹਰਲੀਨ ਸੋਲਾਂ ਸਾਲ ਦੀ ਹੋ ਗਈ ਤੇ ਕਰਨ ਪੰਦਰਾਂ ਸਾਲ ਦਾ ਸੀ। ਜਦੋਂ ਕਰਨ ਦੇ ਪਿਤਾ ਬਿਮਾਰ ਹੋ ਗਏ ਤਾਂ ਉਹ ਵੀ ਇਸ ਦੁਨੀਆ ਤੋਂ ਚਲੇ ਗਏ, ਮਤਲਬ ਮੇਰੇ ਦੂਜੇ ਪਤੀ। ਉਹਨਾਂ ਦੀ ਹਮੇਸ਼ਾ ਹੀ ਸਿਹਤ ਖਰਾਬ ਰਹਿੰਦੀ ਸੀ। ਪਤਾ ਨਹੀਂ ਕਿੰਨੀਆਂ ਬਿਮਾਰੀਆਂ ਨੇ ਉਹਨਾਂ ਨੂੰ ਘੇਰਾ ਪਾਇਆ ਹੋਇਆ ਸੀ, ਪਰ ਉਹਨਾਂ ਦੀਆਂ ਬਿਮਾਰੀਆਂ ਦੇ ਨਾਲ ਜਿਵੇਂ ਤਿਵੇਂ ਗੁਜ਼ਰ ਬਸਰ ਹੋ ਰਿਹਾ ਸੀ। ਪਰ ਉਹਨਾਂ ਦੇ ਜਾਣ ਤੋਂ ਬਾਅਦ ਮੰਨੋ ਜਿਵੇਂ ਘਰ ਦੀ ਰੌਣਕ ਹੀ ਉੱਡ ਗਈ ਹੋਵੇ। ਸਾਡਾ ਆਪਣਾ ਘਰ ਸੀ, ਇਸ ਲਈ ਕਿਰਾਏ ਦੀ ਚਿੰਤਾ ਨਹੀਂ ਹੁੰਦੀ ਸੀ ਤੇ ਮੇਰੇ ਘਰ ਹੀ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਵੀ ਸੀ। ਇੱਕ ਦਿਨ ਅਸੀਂ ਸਾਰੇ ਸੁੱਤੇ ਸੀ, ਫਿਰ ਅਚਾਨਕ ਹੀ ਇੱਕ ਬਹੁਤ ਜ਼ੋਰ ਨਾਲ ਆਵਾਜ਼ ਆਈ। ਮੇਰਾ ਤਾਂ ਤਰੋਹ ਨਿਕਲ ਗਿਆ। ਮੈਂ ਬਹੁਤ ਘਬਰਾ ਗਈ ਤੇ ਡਰ ਵੀ ਗਈ। ਮੈਂ ਵੇਖਿਆ ਇਹ ਆਵਾਜ਼ ਤਾਂ ਕਰਨ ਦੇ ਕਮਰੇ ਚੋਂ ਆਈ ਆ। ਮੈਂ ਉਹਦੇ ਕਮਰੇ 'ਚ ਭੱਜੀ। ਮੈਂ ਉੱਥੇ ਜਾ ਕੇ ਵੇਖਿਆ ਤਾਂ ਮੈਂ ਵੇਖਦਿਆਂ ਹੈਰਾਨ ਰਹਿ ਗਈ। ਕਮਰੇ ਦੀ ਛੱਤ ਡਿੱਗ ਗਈ ਸੀ। ਇਹ ਵੇਖ ਕੇ ਮੈਂ ਘਬਰਾ ਗਈ। ਮੈਨੂੰ ਡਰ ਸੀ ਕਿ ਕਿਤੇ ਕਰਨ ਤਾਂ ਥੱਲੇ ਨਹੀਂ ਆ ਗਿਆ। ਜਦੋਂ ਮੈਂ ਕੋਲ ਗਈ, ਮੈਂ ਜਾ ਕੇ ਵੇਖਿਆ ਤਾਂ ਕਰਨ ਉੱਥੇ ਨਹੀਂ ਸੀ। ਉਹ ਬਾਥਰੂਮ ਜਾਣ ਲਈ ਉੱਠਿਆ ਹੋਣਾ ਆ, ਇਸ ਲਈ ਉਹਦੀ ਜਾਨ ਬਚ ਗਈ ਕਿਉਂਕਿ ਉਹਦੇ ਕਮਰੇ ਦੀ ਛੱਤ ਡਿੱਗ ਪਈ ਸੀ। ਮੈਂ ਪਰਮਾਤਮਾ ਦਾ ਧੰਨਵਾਦ ਕੀਤਾ, ਇਹ ਤਾਂ ਚੰਗਾ ਹੋਇਆ ਕਿ ਕਰਨ ਨੂੰ ਕੋਈ ਸੱਟ ਨਹੀਂ ਲੱਗੀ। ਜੇ ਉਹਨੂੰ ਕੁਝ ਹੋ ਜਾਂਦਾ ਤਾਂ ਮੈਂ ਉਹਦੇ ਸਵਰਗਵਾਸੀ ਪਿਓ ਨੂੰ ਕੀ ਮੂੰਹ ਵਿਖਾਉਂਦੀ। ਪਰ ਹੁਣ ਸਾਡੇ ਕੋਲੇ ਇੰਨੇ ਪੈਸੇ ਨਹੀਂ ਸੀ ਕਿ ਅਸੀਂ ਉਸ ਕਮਰੇ ਉੱਤੇ ਛੱਤ ਪਾ ਸਕੀਏ। ਕਮਰੇ ਦਾ ਤਾਂ ਕਬਾੜਾ ਹੀ ਬਣ ਗਿਆ ਸੀ। ਸਾਰੀ ਛੱਤ ਡਿੱਗ ਚੁੱਕੀ ਸੀ ਤੇ ਅਸੀਂ ਉਹਨੂੰ ਉਵੇਂ ਹੀ ਛੱਡ ਦਿੱਤਾ। ਉਸ ਤੋਂ ਬਾਅਦ ਮੈਂ ਆਪਣਾ ਮੰਜਾ ਰਸੋਈ 'ਚ ਡਾਹ ਲਿਆ ਤੇ ਕਮਰੇ 'ਚ ਦੋਵਾਂ ਬੱਚਿਆਂ ਨੂੰ ਸੌਣ ਲਈ ਕਹਿ ਦਿੱਤਾ, ਕਿਉਂਕਿ ਬਾਹਰ ਤਾਂ ਬਹੁਤ ਜ਼ਿਆਦਾ ਠੰਡ ਸੀ ਤੇ ਬਾਹਰ ਕੋਈ ਸੌਂ ਵੀ ਨਹੀਂ ਸਕਦਾ ਸੀ। ਕਮਰੇ ਵਿੱਚ ਇੱਕ ਬੈੱਡ ਤੇ ਇੱਕ ਮੰਜੀ ਸੀ। ਦੋ ਜਾਣੇ ਵੀ ਬਹੁਤ ਮੁਸ਼ਕਲ ਨਾਲ ਸੌਂਦੇ ਸੀ। ਹੁਣ ਉਹ ਦੋਵੇਂ ਇੱਕ ਹੀ ਕਮਰੇ 'ਚ ਸੌਂਦੇ। ਮਜਬੂਰੀ ਸੀ, ਕੀ ਕਰ ਸਕਦੇ ਹਾਂ। ਇੱਕ ਕਮਰੇ ਵਿੱਚ ਤਾਂ ਦੁਕਾਨ ਸੀ ਤੇ ਮੇਰੇ ਪਤੀ ਨੇ ਬਸ ਤਿੰਨ ਹੀ ਕਮਰੇ ਛੱਕੇ ਸੀ। ਉਵੇਂ ਤਾਂ ਸਾਡੇ ਤਿੰਨਾਂ ਲਈ ਕਮਰੇ ਠੀਕ ਸੀ, ਪਰ ਇੱਕ ਕਮਰਾ ਦੁਕਾਨ ਲਈ ਵੀ ਜ਼ਰੂਰੀ ਸੀ। ਹੁਣ ਮਜਬੂਰੀ ਸੀ, ਕੀ ਕਰ ਸਕਦੇ ਹਾਂ, ਗੁਜ਼ਾਰਾ ਤਾਂ ਕਰਨਾ ਹੀ ਸੀ। ਇੱਕ ਦਿਨ ਮੇਰਾ ਮੁੰਡਾ ਤੇ ਕੁੜੀ ਆਪਣੇ ਕਮਰੇ ਵਿੱਚ ਸੁੱਤੇ ਤਾਂ ਸਵੇਰੇ ਸਵੇਰੇ ਜੋ ਹੋਇਆ ਵੇਖ ਕੇ ਮੈਂ ਤਾਂ ਹੈਰਾਨ ਰਹਿ ਗਈ। ਕਰਨ ਤਾਂ ਸਵੇਰੇ ਉੱਠ ਕੇ ਨਾਸ਼ਤਾ ਕਰਨ ਲਈ ਬਹਿ ਗਿਆ, ਜਦ ਕਿ ਹਰਲੀਨ ਹਜੇ ਤੱਕ ਸੁੱਤੀ ਪਈ ਸੀ। ਉਹ ਤਾਂ ਕਦੀ ਇੰਨੀ ਦੇਰ ਨਹੀਂ ਸੌਂਦੀ, ਪਰ ਅੱਜ ਉਹ ਇੰਨੀ ਦੇਰ ਕਿਉਂ ਸੁੱਤੀ ਆ? ਉਹਦੀ ਆਦਤ ਸੀ ਕਿ ਉਹ ਸਵੇਰੇ ਛੇਤੀ ਉੱਠ ਜਾਂਦੀ ਸੀ। ਮੈਂ ਉਹਨੂੰ ਆਵਾਜ਼ ਵੀ ਦਿੱਤੀ, ਫਿਰ ਵੀ ਉਹ ਨਾ ਉੱਠੀ। ਥੋੜ੍ਹੀ ਦੇਰ ਬਾਅਦ ਮੈਂ ਉਹਦੇ ਕਮਰੇ ਵਿੱਚ ਜਾ ਕੇ ਉਹਨੂੰ ਵੇਖਿਆ ਤਾਂ ਪਤਾ ਲੱਗਾ ਕਿ ਉਹ ਬੇਹੋਸ਼ ਹੋ ਚੁੱਕੀ ਆ। ਮੈਂ ਬਹੁਤ ਘਬਰਾ ਗਈ ਕਿ ਉਹਨੂੰ ਕੀ ਹੋ ਗਿਆ। ਮੈਂ ਤੁਰੰਤ ਹੀ ਕਰਨ ਨੂੰ ਕਿਹਾ ਕਿ ਗਲੀ ਵਾਲੇ ਡਾਕਟਰ ਨੂੰ ਬੁਲਾ ਕੇ ਲੈ ਆ। ਡਾਕਟਰ ਆਇਆ ਤਾਂ ਡਾਕਟਰ ਨੇ ਕਿਹਾ, ਇਹ ਬੇਹੋਸ਼ ਹੋ ਗਈ ਆ, ਕੁੜੀ ਕਾਫੀ ਕਮਜ਼ੋਰ ਆ, ਖੂਨ ਦੀ ਵੀ ਕਮੀ ਆ, ਕੋਈ ਭਾਰਾ ਕੰਮ ਇਹਦੇ ਕੋਲੋਂ ਨਾ ਕਰਵਾਇਓ, ਬਸ ਆਰਾਮ ਦੀ ਲੋੜ ਆ, ਫਲ ਵਗੈਰਾ ਖਾਣ ਨੂੰ ਦਿਓ, ਠੀਕ ਹੋ ਜਾਊਗੀ। ਜਦੋਂ ਹਰਲੀਨ ਨੂੰ ਹੋਸ਼ ਆਈ ਤਾਂ ਮੈਂ ਉਹਦੇ ਕੋਲ ਗਈ ਤੇ ਉਹਨੂੰ ਪੁੱਛਿਆ ਕਿ ਤੈਨੂੰ ਕੀ ਹੋ ਗਿਆ ਸੀ? ਤਾਂ ਉਹ ਕਹਿਣ ਲੱਗੀ ਕਿ ਬਸ ਐਵੇਂ ਹੀ ਬੈਠੇ ਬੈਠੇ ਮੈਨੂੰ ਚੱਕਰ ਆਉਣ ਲੱਗੇ ਤੇ ਮੈਂ ਬੇਹੋਸ਼ ਹੋ ਗਈ।
ਮੈਂ ਆਪਣੀ ਕੁੜੀ ਨੂੰ ਕਿਹਾ ਕਿ ਤੂੰ ਆਰਾਮ ਕਰ, ਮੈਂ ਤੇਰੇ ਲਈ ਨਾਸ਼ਤਾ ਬਣਾ ਕੇ ਲਿਆਉਂਦੀ ਹਾਂ। ਜਦੋਂ ਮੈਂ ਨਾਸ਼ਤਾ ਲੈ ਕੇ ਆਈ ਤਾਂ ਮੈਂ ਆ ਕੇ ਵੇਖਿਆ ਉਹ ਆਪਣੇ ਕਮਰੇ ਵਿੱਚ ਨਹੀਂ ਸੀ ਤੇ ਉਹਦੇ ਮੰਜੇ ਤੇ ਚਾਦਰ ਵੀ ਨਹੀਂ ਸੀ। ਮੈਂ ਬਾਹਰ ਆ ਕੇ ਉਹਨੂੰ ਵੇਖਿਆ ਤਾਂ ਉਹ ਉੱਥੇ ਚਾਦਰ ਨੂੰ ਬਹਿ ਕੇ ਧੋ ਰਹੀ ਸੀ। ਮੈਂ ਉਹਨੂੰ ਪੁੱਛਿਆ ਕਿ ਤੂੰ ਇਹ ਚਾਦਰ ਕਿਉਂ ਧੋ ਰਹੀ ਆ? ਤੇਰੀ ਤਾਂ ਸਿਹਤ ਠੀਕ ਨਹੀਂ ਆ, ਡਾਕਟਰ ਨੇ ਤੈਨੂੰ ਆਰਾਮ ਕਰਨ ਲਈ ਕਿਹਾ ਆ। ਮੈਂ ਉਹਨੂੰ ਝਿੜਕਣ ਲੱਗੀ ਤੇ ਉਹਨੂੰ ਕਿਹਾ ਕਿ ਹੁਣ ਉੱਠ ਤੇ ਆਪਣੇ ਕਮਰੇ 'ਚ ਜਾ ਕੇ ਨਾਸ਼ਤਾ ਕਰ, ਕੁਝ ਖਾਏਂਗੀ ਪੀਏਂਗੀ ਤਾਂ ਠੀਕ ਹੋ ਜਾਏਂਗੀ। ਉਹਨੇ ਕਿਹਾ, ਨਹੀਂ, ਮੈਂ ਇਹ ਚਾਦਰ ਜ਼ਰੂਰ ਧੋਣੀ ਆ, ਬਿਸਤਰੇ ਤੇ ਵਿਛਾਉਣ ਲਈ ਸਾਡੇ ਕੋਲ ਇੱਕ ਹੀ ਤਾਂ ਚਾਦਰ ਆ। ਮੈਂ ਕਿਹਾ ਕਿ ਅਚਾਨਕ ਇਹ ਚਾਦਰ ਧੋਣ ਦਾ ਭੂਤ ਤੇਰੇ ਸਿਰ ਤੇ ਕਿਉਂ ਸਵਾਰ ਹੋ ਗਿਆ? ਚਾਦਰ ਇੰਨੀ ਵੀ ਗੰਦੀ ਨਹੀਂ ਆ ਜਿਹੜਾ ਤੂੰ ਉਹਨੂੰ ਧੋਣ ਬਹਿ ਗਈ ਆ। ਛੱਡ ਦੇ, ਮੈਂ ਆਪੇ ਚਾਦਰ ਧੋ ਦੂੰਗੀ। ਉਹਨੇ ਮੇਰੀ ਗੱਲ ਨਾ ਮੰਨੀ ਤੇ ਚਾਦਰ ਨੂੰ ਛੱਤ ਤੇ ਸੁੱਕਣੇ ਪਾਉਣ ਚਲੀ ਗਈ। ਉਸ ਤੋਂ ਬਾਅਦ ਹੀ ਉਹਨੇ ਨਾਸ਼ਤਾ ਕੀਤਾ। ਫਿਰ ਥੋੜ੍ਹੀ ਦੇਰ ਲਈ ਉਹ ਸੌਂ ਗਈ ਤੇ ਕਰਨ ਵੀ ਕੰਮ ਤੇ ਜਾ ਚੁੱਕਾ ਸੀ। ਉਹਨੂੰ ਮੈਂ ਸਿਰਫ ਦਸਵੀਂ ਕਲਾਸ ਤੱਕ ਹੀ ਪੜ੍ਹਾ ਸਕੀ ਸੀ ਤੇ ਉਹ ਇੱਕ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਸੀ। ਉਹ ਬਹੁਤ ਹੀ ਮਿਹਨਤੀ ਸੀ। ਘਰ ਵਾਲੀ ਦੁਕਾਨ ਤਾਂ ਮੈਂ ਖੁਦ ਹੀ ਚਲਾ ਲੈਂਦੀ ਸੀ। ਵੈਸੇ ਵੀ ਸਾਡੀ ਦੁਕਾਨ ਤੇ ਜ਼ਿਆਦਾਤਰ ਬੱਚੇ ਹੀ ਆਉਂਦੇ ਸੀ। ਦਿਨ ਐਵੇਂ ਹੀ ਗੁਜ਼ਰ ਗਿਆ। ਉਸ ਦਿਨ ਕਰਨ ਨੇ ਮੈਨੂੰ ਕਿਹਾ, ਅੱਜ ਮੈਂ ਖਾਣਾ ਖਾ ਕੇ ਆਇਆ ਆਂ। ਉਹ ਦੇਰ ਨਾਲ ਘਰ ਆਇਆ ਸੀ ਤੇ ਹਰਲੀਨ ਵੀ ਪਹਿਲਾਂ ਹੀ ਕਮਰੇ 'ਚ ਜਾ ਚੁੱਕੀ ਸੀ। ਉਹ ਵੀ ਜਾ ਕੇ ਆਪਣੇ ਕਮਰੇ ਵਿੱਚ ਸੌਂ ਗਿਆ। ਮੈਂ ਵੀ ਰਸੋਈ ਵਿੱਚ ਆਪਣੀ ਮੰਜੀ ਤੇ ਪੈ ਗਈ। ਜਗ੍ਹਾ ਬਦਲਣ ਦੀ ਵਜ੍ਹਾ ਨਾਲ ਮੈਨੂੰ ਨੀਂਦ ਨਹੀਂ ਆ ਰਹੀ ਸੀ ਤੇ ਪਤੀ ਨੂੰ ਯਾਦ ਕਰ ਰਹੀ ਸੀ। ਦੂਜਾ ਪਤੀ ਬਹੁਤ ਚੰਗਾ ਸੀ। ਉਹ ਮੇਰਾ ਬਹੁਤ ਖਿਆਲ ਰੱਖਦਾ ਸੀ। ਉਹਨੇ ਕਦੀ ਵੀ ਮੈਨੂੰ ਪਹਿਲੇ ਵਿਆਹ ਦਾ ਤਾਨਾ ਨਹੀਂ ਸੀ ਦਿੱਤਾ ਤੇ ਮੇਰੀ ਕੁੜੀ ਨੂੰ ਉਹ ਹਮੇਸ਼ਾ ਆਪਣੀ ਹੀ ਧੀ ਸਮਝਦਾ ਸੀ। ਤੇ ਮੈਂ ਵੀ ਕਰਨ ਨੂੰ ਕਦੀ ਨਹੀਂ ਦੱਸਿਆ ਸੀ ਕਿ ਉਹ ਮੇਰਾ ਮਤਰੇਆ ਮੁੰਡਾ ਆ। ਉਹਨੇ ਵੀ ਮੇਰੇ ਕੋਲੋਂ ਆਪਣੇ ਹਿੱਸੇ ਦਾ ਪਿਆਰ ਲੈ ਲਿਆ। ਉਹ ਮੈਨੂੰ ਸਕੀ ਮਾਂ ਤੋਂ ਵੀ ਜ਼ਿਆਦਾ ਪਿਆਰ ਕਰਦਾ ਸੀ ਤੇ ਮੇਰਾ ਕਹਿਣਾ ਵੀ ਮੰਨਦਾ ਸੀ। ਉਹ ਸਾਡੇ ਘਰ ਇੱਕ ਇਕਲੌਤਾ ਹੀ ਮਰਦ ਸੀ। ਉਹ ਸਾਡੇ ਇਕਲੌਤਾ ਸਹਾਰਾ ਸੀ, ਨਹੀਂ ਤਾਂ ਅਸੀਂ ਦੋ ਔਰਤਾਂ ਕਿੱਥੇ ਜਾਂਦੀਆਂ। ਕੰਮ ਵੀ ਚੰਗੀ ਤਰ੍ਹਾਂ ਕਰ ਰਿਹਾ ਸੀ। ਮੈਂ ਉਹਨੂੰ ਕਿਹਾ ਵੀ ਸੀ ਕਿ ਉਹ ਅੱਗੇ ਆਪਣੀ ਪੜ੍ਹਾਈ ਪ੍ਰਾਈਵੇਟ ਕਰ ਲਵੇ, ਕਿਉਂਕਿ ਜੇ ਉਹਦੇ ਕੋਲ ਕੋਈ ਚੰਗੀ ਡਿਗਰੀ ਹੋਵੇਗੀ ਤਾਂ ਨੌਕਰੀ ਵੀ ਚੰਗੀ ਮਿਲ ਜੂਗੀ। ਉਹ ਮੇਰੀ ਗੱਲ ਮੰਨ ਵੀ ਲੈਂਦਾ। ਸਵੇਰੇ ਸਵੇਰੇ ਫਿਰ ਕੁਝ ਐਵੇਂ ਹੀ ਹੋਇਆ ਕਿ ਮੈਂ ਹੈਰਾਨ ਰਹਿ ਗਈ। ਹਰਲੀਨ ਫਿਰ ਬੇਹੋਸ਼ ਹੋ ਚੁੱਕੀ ਸੀ ਤੇ ਇਸ ਵਾਰ ਤਾਂ ਉਹਦੀ ਸ਼ਕਲ ਵੇਖ ਕੇ ਲੱਗ ਰਿਹਾ ਸੀ ਜਿਵੇਂ ਉਹਦੇ ਸਰੀਰ ਦਾ ਸਾਰਾ ਖੂਨ ਹੀ ਨਿਕਲ ਗਿਆ ਹੋਵੇ। ਬਿਲਕੁਲ ਪੀਲਾ ਰੰਗ ਪੈ ਗਿਆ ਸੀ ਉਹਦਾ। ਫਿਰ ਮੈਂ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਉਹ ਗੱਲ ਕਹੀ ਕਿ ਮੈਂ ਆਰਾਮ ਕਰਨ ਨੂੰ ਕਿਹਾ ਸੀ, ਇਹਨੂੰ ਖਾਣੇ 'ਚ ਕੀ ਖਵਾਇਆ ਸੀ ਤੁਸੀਂ?
ਮੈਨੂੰ ਸਾਰੀ ਗੱਲ ਦੱਸੀ। ਮੈਂ ਕਿਹਾ ਕਿ ਉਹ ਉਹ ਦਾਲ ਸਬਜ਼ੀ ਖਵਾਈ ਸੀ ਤੇ ਫਲ ਵੀ ਖਵਾਏ ਸੀ, ਪੂਰਾ ਦਿਨ ਕੋਈ ਕੰਮ ਨਹੀਂ ਕਰਵਾਇਆ। ਤਾਂ ਡਾਕਟਰ ਨੇ ਕਿਹਾ ਕਿ ਦੁਬਾਰਾ ਕਿਵੇਂ ਇੰਨੀ ਕਮਜ਼ੋਰੀ ਆ ਗਈ? ਹੁਣ ਇਸ ਗੱਲ ਨੂੰ ਤੁਸੀਂ ਸੀਰੀਅਸ ਲਵੋ, ਨਹੀਂ ਤਾਂ ਤੁਹਾਡੀ ਕੁੜੀ ਦੀ ਜਾਨ ਨੂੰ ਖਤਰਾ ਹੋ ਸਕਦਾ ਆ, ਕਿਉਂਕਿ ਇਸ ਤਰ੍ਹਾਂ ਅਚਾਨਕ ਬੇਹੋਸ਼ ਹੋ ਜਾਣਾ ਤੇ ਕਈ ਘੰਟਿਆਂ ਤੱਕ ਬੇਹੋਸ਼ ਰਹਿਣਾ ਕੋਈ ਮਾਮੂਲੀ ਗੱਲ ਨਹੀਂ। ਡਾਕਟਰ ਨੇ ਸਖਤੀ ਨਾਲ ਸਾਰੀ ਗੱਲ ਦੱਸੀ ਤੇ ਕੁਝ ਦੇਰ ਬਾਅਦ ਉਹ ਚਲੇ ਗਏ। ਫਿਰ ਜਦੋਂ ਹਰਲੀਨ ਨੂੰ ਹੋਸ਼ ਆਈ ਤਾਂ ਮੈਂ ਉਹਨੂੰ ਕਿਹਾ ਕਿ ਜੇ ਹੁਣ ਤੂੰ ਕੋਈ ਕੰਮ ਕੀਤਾ ਨਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਪਰ ਥੋੜ੍ਹੀ ਦੇਰ ਬਾਅਦ ਜਦੋਂ ਮੈਂ ਉਹਦੇ ਕਮਰੇ 'ਚ ਦੁਬਾਰਾ ਗਈ ਤਾਂ ਮੈਂ ਹੈਰਾਨ ਹੋ ਗਈ ਕਿ ਉਹ ਕੀ ਕਰ ਰਹੀ ਆ। ਉਹ ਫਿਰ ਬੈੱਡ ਦੀ ਚਾਦਰ ਧੋ ਰਹੀ ਸੀ। ਇਸ ਵਾਰ ਮੈਂ ਉਹਨੂੰ ਦੂਰੋਂ ਹੀ ਵੇਖਿਆ, ਕਿਉਂਕਿ ਜੋ ਵੀ ਕਰ ਰਹੀ ਸੀ ਉਹ ਕੋਈ ਮਾਮੂਲੀ ਗੱਲ ਨਹੀਂ ਸੀ। ਉਹ ਬੇਹੋਸ਼ੀ ਤੋਂ ਉੱਠ ਕੇ ਚਾਦਰ ਨੂੰ ਧੋਣ ਲੱਗ ਪੈਂਦੀ ਸੀ। ਇਹ ਸਭ ਕੀ ਹੋ ਰਿਹਾ ਸੀ? ਉਹ ਇਹ ਸਭ ਕਿਉਂ ਕਰ ਰਹੀ ਸੀ? ਜਦੋਂ ਤੋਂ ਮੇਰੇ ਮੁੰਡੇ ਨੇ ਉਹਦੇ ਕਮਰੇ 'ਚ ਸੌਣਾ ਸ਼ੁਰੂ ਕੀਤਾ ਸੀ, ਉਸ ਦਿਨ ਤੋਂ ਹੀ ਉਹ ਇਵੇਂ ਕਰ ਰਹੀ ਸੀ ਤੇ ਬੇਹੋਸ਼ ਵੀ ਉਹ ਉਸ ਦਿਨ ਤੋਂ ਹੀ ਹੋ ਰਹੀ ਸੀ। ਕਰਨ ਉਹਦੇ ਲਈ ਸੀ ਤਾਂ ਇੱਕ ਸੌਤੇਲਾ ਭਰਾ ਹੀ, ਪਰ ਬਚਪਨ ਤੋਂ ਹੀ ਦੋਵੇਂ ਇਕੱਠੇ ਹੀ ਪਲੇ ਵੱਡੇ ਹੋਏ ਆ। ਉਹਨਾਂ ਦੋਵਾਂ ਵਿੱਚ ਤਾਂ ਸਕੇ ਭੈਣ ਭਰਾਵਾਂ ਵਰਗਾ ਪਿਆਰ ਸੀ। ਫਿਰ ਇਵੇਂ ਕਿਉਂ ਹੋ ਰਿਹਾ ਸੀ? ਮੇਰੀ ਕੁੜੀ ਦੀ ਸਿਹਤ ਦਿਨੋਂ ਦਿਨ ਖਰਾਬ ਕਿਉਂ ਹੁੰਦੀ ਜਾ ਰਹੀ ਸੀ? ਮੈਂ ਰੋਂਦੀ ਤੇ ਸੋਚਦੀ ਰਹਿੰਦੀ, ਇਹ ਸਭ ਕੀ ਹੋ ਰਿਹਾ ਆ? ਇੱਕ ਔਰਤ ਕਮਜ਼ੋਰ ਉਦੋਂ ਹੁੰਦੀ ਆ ਜਦੋਂ ਬੱਚੇ ਪੈਦਾ ਕਰਦੀ ਆ ਤੇ ਉਹਦੇ ਅੰਦਰ ਬਿਲਕੁਲ ਵੀ ਤਾਕਤ ਨਹੀਂ ਰਹਿੰਦੀ, ਪਰ ਜਵਾਨ ਕੁੜੀਆਂ ਦਾ ਇਵੇਂ ਬੇਹੋਸ਼ ਹੋਣਾ ਇਹ ਤਾਂ ਕੋਈ ਮਾਮੂਲੀ ਗੱਲ ਨਹੀਂ ਸੀ ਨਾ। ਦੂਜੇ ਦਿਨ ਉਹਨੇ ਚਾਦਰ ਧੋ ਕੇ ਛੱਤ ਤੇ ਸੁਕਾਈ। ਉਹ ਆਲੇ ਦੁਆਲੇ ਵੀ ਵੇਖਦੀ ਰਹੀ ਕਿ ਜਿਵੇਂ ਮੈਂ ਉਹਨੂੰ ਵੇਖਿਆ ਤਾਂ ਨਹੀਂ। ਮੈਂ ਰਸੋਈ ਦੀ ਬਾਰੀ ਵਿੱਚ ਦੀ ਇਹ ਸਭ ਵੇਖ ਰਹੀ ਸੀ। ਮੈਂ ਵੀ ਉਹਨੂੰ ਇਹ ਅਹਿਸਾਸ ਨਹੀਂ ਹੋਣ ਦਿੱਤਾ ਕਿ ਮੈਂ ਉਹਨੂੰ ਵੇਖ ਰਹੀ ਹਾਂ, ਪਰ ਮੇਰੀ ਕੁੜੀ ਕਰ ਕੀ ਰਹੀ ਆ? ਉਹ ਫਿਰ ਆਪਣੇ ਮੰਜੇ ਤੇ ਆ ਕੇ ਲੇਟ ਗਈ ਤੇ ਉਹਨੇ ਆਪਣੇ ਆਲੇ ਦੁਆਲੇ ਚਾਦਰ ਨੂੰ ਲਵੇਟ ਲਿਆ ਤਾਂ ਕਿ ਮੈਨੂੰ ਕੁਝ ਪਤਾ ਨਾ ਲੱਗੇ ਕਿ ਥੱਲੇ ਵਾਲੀ ਚਾਦਰ ਹੈ ਜਾਂ ਨਹੀਂ। ਮੈਂ ਉਹਨੂੰ ਨਾਸ਼ਤਾ ਕਰਵਾਇਆ ਤੇ ਦਵਾਈ ਦਿੱਤੀ। ਦੁਕਾਨ ਕੁਝ ਵਧੀਆ ਨਹੀਂ ਚੱਲ ਰਹੀ ਸੀ। ਸਾਡੀ ਦੁਕਾਨ ਤੇ ਕੋਈ ਵੱਡਾ ਗਾਹਕ ਨਹੀਂ ਆਉਂਦਾ ਸੀ। ਸਿਰਫ ਬੱਚੇ ਹੀ ਖਾਣ ਪੀਣ ਵਾਲੀਆਂ ਚੀਜ਼ਾਂ ਲੈਣ ਆਉਂਦੇ ਸੀ, ਜਿਹੜੀਆਂ ਬਸ ਪੰਜ ਦਸ ਰੁਪਈਆਂ ਦੀਆਂ ਹੀ ਹੁੰਦੀਆਂ ਸੀ। ਇਸ ਤਰ੍ਹਾਂ ਤਾਂ ਕੰਮ ਨਹੀਂ ਚੱਲਣਾ। ਮੈਂ ਬਹੁਤ ਪਰੇਸ਼ਾਨ ਸੀ, ਪਰ ਇਹ ਗੱਲ ਮੈਂ ਆਪਣੇ ਬੱਚਿਆਂ ਨੂੰ ਨਹੀਂ ਦੱਸੀ। ਕਰਨ ਨੂੰ ਵੀ ਕੁਝ ਨਾ ਦੱਸਿਆ, ਕਿਉਂਕਿ ਉਹ ਪਹਿਲਾਂ ਹੀ ਨੌਕਰੀ ਕਰ ਰਿਹਾ ਸੀ। ਹੁਣ ਜੇ ਮੈਂ ਉਹਨੂੰ ਇਹ ਗੱਲ ਦੱਸ ਦਿੰਦੀ ਤਾਂ ਉਹ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਜਾਂਦਾ। ਪਰ ਮੈਂ ਖੁਦ ਬਹੁਤ ਪਰੇਸ਼ਾਨ ਹੋ ਗਈ ਸੀ। ਉੱਤੋਂ ਡਾਕਟਰ ਨੇ ਕਿਹਾ ਸੀ ਕਿ ਕੁੜੀ ਨੂੰ ਚੰਗੀਆਂ ਚੀਜ਼ਾਂ ਖਵਾਓ।
ਪਰ ਸਾਡੇ ਘਰ ਤਾਂ ਦਾਲ ਰੋਟੀ ਦੇ ਵੀ ਪੈਸੇ ਪੂਰੇ ਨਹੀਂ ਹੋ ਰਹੇ ਸੀ। ਘਰ ਦਾ ਖਰਚਾ ਕਰਨਾ ਬਹੁਤ ਮੁਸ਼ਕਲ ਹੋ ਗਿਆ ਸੀ। ਪਰ ਇੱਕ ਦਿਨ ਕੁਝ ਬਹੁਤ ਹੀ ਅਜੀਬ ਹੋਇਆ। ਮੈਂ ਆਪਣੇ ਮੁੰਡੇ ਕਰਨ ਤੇ ਹਰਲੀਨ ਨੂੰ ਕੁਝ ਇਹੋ ਜਿਹੀਆਂ ਗੱਲਾਂ ਕਰਦੇ ਸੁਣਿਆ ਜਿਹਦੀ ਮੈਨੂੰ ਬਿਲਕੁਲ ਵੀ ਸਮਝ ਨਾ ਆਈ। ਮੇਰੇ ਮੁੰਡੇ ਨੇ ਕਿਹਾ, ਤੂੰ ਤਾਂ ਹੁਣ ਤੋਂ ਹੀ ਆਪਣੀ ਸਿਹਤ ਖਰਾਬ ਕਰ ਲਈ ਆ, ਇਸ ਤਰ੍ਹਾਂ ਤਾਂ ਨਹੀਂ ਚੱਲੂਗਾ। ਜੇ ਤੈਨੂੰ ਇੰਨੀ ਹੀ ਪਰੇਸ਼ਾਨੀ ਹੋ ਰਹੀ ਆ ਤਾਂ ਫਿਰ ਇਹ ਸਭ ਨਹੀਂ ਕਰ ਸਕਦੀ। ਤਾਂ ਮੇਰੀ ਕੁੜੀ ਨੇ ਕਿਹਾ ਕਿ ਨਹੀਂ, ਮੈਂ ਇਹ ਕੰਮ ਨਹੀਂ ਛੱਡਣਾ, ਇਸ ਤਰ੍ਹਾਂ ਦੇ ਮੌਕੇ ਵਾਰ-ਵਾਰ ਨਹੀਂ ਮਿਲਦੇ। ਮੈਨੂੰ ਕੀ ਪਤਾ ਸੀ ਕਿ ਮੇਰੇ ਨਾਲ ਇਹ ਸਭ ਕੁਝ ਹੋ ਜਾਊਗਾ, ਮੈਨੂੰ ਤਾਂ ਪਤਾ ਹੀ ਨਹੀਂ ਕਿ ਮੇਰੇ ਅੰਦਰ ਇੰਨੀ ਵੀ ਤਾਕਤ ਨਹੀਂ ਆ। ਤਾਂ ਮੇਰੇ ਮੁੰਡੇ ਨੇ ਕਿਹਾ ਕਿ ਹੁਣ ਤਾਂ ਤੈਨੂੰ ਪਤਾ ਲੱਗ ਗਿਆ ਆ ਨਾ, ਮੈਂ ਤੇਰੀ ਜ਼ਿੰਦਗੀ ਨੂੰ ਦਾਅ ਤੇ ਨਹੀਂ ਲਾ ਸਕਦਾ। ਤਾਂ ਮੇਰੀ ਕੁੜੀ ਨੇ ਕਿਹਾ ਕਿ ਨਹੀਂ, ਸਿਰਫ ਦੋ ਚਾਰ ਹਫ਼ਤਿਆਂ ਦੀ ਤਾਂ ਗੱਲ ਆ, ਉਸ ਤੋਂ ਬਾਅਦ ਇਹ ਮੌਕਾ ਨਹੀਂ ਮਿਲੂਗਾ। ਇਹ ਸਭ ਕੀ ਹੋ ਰਿਹਾ ਸੀ? ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਇਹ ਦੋਵੇਂ ਕੀ ਗੱਲਾਂ ਕਰ ਰਹੇ ਆ। ਇੱਕ ਦਿਨ ਤਾਂ ਮੈਂ ਕੁਝ ਇਹੋ ਜਿਹਾ ਵੇਖਿਆ ਜਿਹਨੂੰ ਵੇਖ ਕੇ ਮੈਂ ਹੈਰਾਨ ਰਹਿ ਗਈ। ਸਵੇਰੇ ਸਵੇਰੇ ਹੀ ਮੇਰੀ ਕੁੜੀ ਨੇ ਚਾਦਰ ਫੇਰ ਧੋ ਕੇ ਛੱਤ ਤੇ ਸੁੱਕਣੇ ਪਾ ਦਿੱਤਾ ਤੇ ਉਹ ਇੱਕ ਪਾਸੇ ਖਲੋ ਕੇ ਉਲਟੀਆਂ ਕਰ ਰਹੀ ਸੀ। ਮੈਂ ਕਿਹਾ ਕਿ ਕੀ ਹੋ ਗਿਆ ਤੈਨੂੰ? ਤਾਂ ਉਹ ਘਬਰਾ ਗਈ ਤੇ ਕਹਿਣ ਲੱਗੀ ਕਿ ਅਚਾਨਕ ਪਤਾ ਨਹੀਂ ਕੀ ਹੋਇਆ, ਮੇਰਾ ਦਿਲ ਜਿਹਾ ਖਰਾਬ ਹੋ ਗਿਆ। ਮੈਂ ਕਿਹਾ, ਕੀ ਮਤਲਬ ਇਸ ਗੱਲ ਦਾ ਕਿ ਦਿਲ ਖਰਾਬ ਹੋ ਗਿਆ ਤੇਰਾ? ਕੀ ਖਾਧਾ ਆ ਤੂੰ ਇਹੋ ਜਿਹਾ? ਤੂੰ ਚਾਦਰ ਨੂੰ ਰੋਜ਼ ਕਿਉਂ ਧੋ ਦੇਨੀ ਆ? ਕੀ ਲੁਕਾ ਰਹੀ ਆ ਮੇਰੇ ਕੋਲੋਂ? ਜੇ ਮੈਨੂੰ ਪਤਾ ਲੱਗ ਗਿਆ ਕਿ ਤੂੰ ਕੋਈ ਇਹੋ ਜਿਹੀ ਹਰਕਤ ਕੀਤੀ ਆ ਜਿਹਦੇ ਨਾਲ ਮੇਰੀ ਤੇ ਤੇਰੇ ਪਿਓ ਦੀ ਇੱਜ਼ਤ ਖਰਾਬ ਹੋਵੇ, ਤਾਂ ਮੈਂ ਤੈਨੂੰ ਕਦੀ ਮਾਫ ਨਹੀਂ ਕਰੂੰਗੀ। ਮੇਰੀ ਕੁੜੀ ਹੈਰਾਨ ਹੋ ਗਈ। ਉਹਨੇ ਕਿਹਾ, ਮੰਮੀ ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਆ? ਇਹੋ ਜਿਹਾ ਕੁਝ ਨਹੀਂ ਆ ਜਿਹੋ ਜਿਹਾ ਤੁਸੀਂ ਸੋਚ ਰਹੇ ਹੋ। ਲੱਗਦਾ ਆ ਅੱਜ ਤੁਸੀਂ ਕੋਈ ਫਿਲਮ ਵੇਖ ਲਈ ਆ ਜਾਂ ਕਿਸੇ ਨੇ ਤੁਹਾਡੇ ਕੰਨ ਭਰ ਮੇਰੇ ਖਿਲਾਫ ਭਰ ਦਿੱਤੇ ਆ ਜਿਹੜਾ ਤੁਸੀਂ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ। ਮੈਂ ਐਵੇਂ ਕਿਉਂ ਕਰੂੰਗੀ ਭਲਾ? ਤੇ ਮੈਂ ਇਸ ਚਾਦਰ ਨੂੰ ਧੋ ਦਿੱਤਾ ਤਾਂ ਕੀ ਹੋ ਗਿਆ? ਚਾਦਰ ਗੰਦੀ ਹੋ ਗਈ ਸੀ, ਬਸ ਇਸ ਲਈ ਧੋ ਦਿੱਤਾ ਆ। ਤੁਹਾਨੂੰ ਤਾਂ ਪਤਾ ਹੀ ਆ ਕਿ ਕਈ ਦਿਨਾਂ ਤੋਂ ਮੇਰੀ ਸਿਹਤ ਖਰਾਬ ਆ, ਤਾਂ ਦਵਾਈ ਖਾਣ ਦੀ ਵਜ੍ਹਾ ਨਾਲ ਮੇਰੇ ਢਿੱਡ 'ਚ ਖਰਾਬੀ ਹੋ ਰਹੀ ਆ। ਜੇ ਮੈਨੂੰ ਉਲਟੀਆਂ ਆ ਗਈਆਂ ਤਾਂ ਇਹਦਾ ਹੋਰ ਕੋਈ ਮਤਲਬ ਨਹੀਂ। ਮੇਰੀ ਕੁੜੀ ਮੇਰੇ ਨਾਲ ਇਵੇਂ ਗੱਲ ਕਰ ਰਹੀ ਸੀ ਤਾਂ ਮੈਂ ਉਹਦੇ ਮੂੰਹ ਤੇ ਥੱਪੜ ਦੇ ਮਾਰਿਆ ਤੇ ਉਹ ਜ਼ਮੀਨ ਤੇ ਡਿੱਗ ਗਈ। ਉਦੋਂ ਹੀ ਅਚਾਨਕ ਕਰਨ ਵੀ ਆ ਗਿਆ। ਉਹਨੇ ਕਿਹਾ, ਮੰਮੀ ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਇਹਦੇ ਤੇ ਕਿਉਂ ਹੱਥ ਚੁੱਕਿਆ? ਤਾਂ ਮੈਂ ਉਹਨੂੰ ਕਿਹਾ ਕਿ ਹਾਂ, ਮੈਂ ਇਹਨੂੰ ਮਾਰਿਆ ਆ, ਇਹਦੇ ਤੇ ਹੱਥ ਚੁੱਕਿਆ ਆ, ਇਹ ਤਾਂ ਮੈਨੂੰ ਬਹੁਤ ਪਹਿਲਾਂ ਕਰ ਦੇਣਾ ਚਾਹੀਦਾ ਸੀ। ਹਜੇ ਮੈਂ ਪੂਰੀ ਤਰ੍ਹਾਂ ਗੱਲ ਦੀ ਜੜ੍ਹ ਤੱਕ ਨਹੀਂ ਪਹੁੰਚੀ। ਜਿਸ ਦਿਨ ਮੈਨੂੰ ਪਤਾ ਲੱਗ ਗਿਆ ਕਿ ਤੁਹਾਡੇ ਦੋਵਾਂ 'ਚ ਕੁਝ, ਉਸ ਦਿਨ ਵੇਖਿਓ ਹੁਣ ਮੈਨੂੰ ਖੁਦ ਪਤਾ ਨਹੀਂ ਸੀ ਕਿ ਮੈਨੂੰ ਕੀ ਹੋ ਗਿਆ ਸੀ। ਮੇਰੇ ਦਿਲ 'ਚ ਜੋ ਗੱਲ ਆ ਰਹੀ ਸੀ, ਮੈਂ ਬੋਲਦੀ ਜਾ ਰਹੀ ਸੀ, ਜੋ ਕਿ ਮੈਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਰਾਤ ਨੂੰ ਅਚਾਨਕ ਮੇਰੀ ਅੱਖ ਖੁੱਲ੍ਹੀ। ਮੈਂ ਵੇਖਿਆ ਕਿ ਮੇਰੇ ਬੱਚਿਆਂ ਦੇ ਕਮਰੇ ਦੀ ਲਾਈਟ ਜਗ ਰਹੀ ਸੀ। ਇਸ ਵੇਲੇ ਉਹ ਕੀ ਕਰ ਰਹੇ ਆ? ਉਹਨਾਂ ਨੂੰ ਤਾਂ ਇਸ ਟਾਈਮ ਸੌਂ ਜਾਣਾ ਚਾਹੀਦਾ ਸੀ। ਮੈਨੂੰ ਤਾਂ ਸ਼ਾਮ ਨੂੰ ਕਹਿ ਰਹੇ ਸੀ ਕਿ ਅੱਜ ਅਸੀਂ ਛੇਤੀ ਸੌਂ ਜਾਣਾ ਆ। ਮੈਂ ਜਦੋਂ ਉਹਨਾਂ ਦੇ ਕਮਰੇ ਦੇ ਕੋਲ ਗਈ ਤਾਂ ਉਹ ਨਾ ਸਿਰਫ ਜਾਗ ਰਹੇ ਸੀ, ਬਲਕਿ ਗੱਲਾਂ ਵੀ ਕਰ ਰਹੇ ਸੀ। ਕਿਸੇ ਗੱਲ ਤੇ ਬਹੁਤ ਜ਼ਿਆਦਾ ਖੁਸ਼ ਹੋ ਰਹੇ ਸੀ। ਮੇਰਾ ਮੁੰਡਾ ਕਹਿ ਰਿਹਾ ਸੀ ਕਿ ਤੂੰ ਬਹੁਤ ਖੁਸ਼ਕਿਸਮਤ ਆ। ਤਾਂ ਮੇਰੀ ਕੁੜੀ ਕਹਿਣ ਲੱਗੀ ਕਿ ਹਾਂ, ਖੁਸ਼ਕਿਸਮਤ ਤਾਂ ਹਾਂ, ਪਰ ਹੁਣ ਕੱਲ੍ਹ ਫਿਰ ਜਦੋਂ ਮੇਰੀ ਸਿਹਤ ਖਰਾਬ ਹੋ ਗਈ ਤਾਂ ਮਾਂ ਮੈਨੂੰ ਵੇਖ ਕੇ ਬਹੁਤ ਪਰੇਸ਼ਾਨ ਹੋ ਜਾਊਗੀ। ਕਦੋਂ ਤੱਕ ਝੂਠ ਬੋਲਾਂਗੇ? ਤਾਂ ਮੁੰਡਾ ਬੋਲਿਆ, ਬਸ ਕੁਝ ਦਿਨ ਹੋਰ ਕਰ ਲੈਂਦੇ ਹਾਂ, ਫਿਰ ਸਭ ਕੁਝ ਠੀਕ ਹੋ ਜਾਊਗਾ। ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਹੈਰਾਨ ਹੋ ਗਈ। ਅੱਜ ਮੇਰੇ ਕੋਲੋਂ ਰਿਹਾ ਨਹੀਂ ਗਿਆ। ਮੈਂ ਕਮਰੇ ਦੇ ਦਰਵਾਜ਼ੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਹੈਰਾਨ ਹੋ ਗਈ, ਉਹਨਾਂ ਦੇ ਦਰਵਾਜ਼ੇ ਨੂੰ ਅੰਦਰੋਂ ਬੰਦ ਕੀਤਾ ਸੀ। ਕੀ ਵਜ੍ਹਾ ਸੀ ਦਰਵਾਜ਼ਾ ਬੰਦ ਕਰਨ ਦੀ? ਵੈਸੇ ਵੀ ਹੁਣ ਮੌਸਮ ਬਦਲ ਰਿਹਾ ਸੀ, ਉਹਨਾਂ ਨੂੰ ਤਾਂ ਦਰਵਾਜ਼ਾ ਖੋਲ੍ਹ ਕੇ ਸੌਣਾ ਚਾਹੀਦਾ ਸੀ। ਮੈਂ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ, ਪਰ ਇਸ ਤਰ੍ਹਾਂ ਦਰਵਾਜ਼ਾ ਖੜਕਾਉਣ ਦੇ ਬਾਵਜੂਦ ਵੀ ਉਹਨਾਂ ਨੇ ਦਰਵਾਜ਼ਾ ਖੋਲ੍ਹਣ ਨੂੰ ਅੱਧਾ ਘੰਟਾ ਲਾ ਦਿੱਤਾ। ਉਸ ਤੋਂ ਬਾਅਦ ਜਦੋਂ ਮੈਂ ਕਮਰੇ ਵਿੱਚ ਵੇਖਿਆ ਤਾਂ ਉਹਨਾਂ ਦੇ ਇਲਾਵਾ ਕਮਰੇ 'ਚ ਹੋਰ ਕੋਈ ਨਹੀਂ ਸੀ। ਉਹ ਦੋਵੇਂ ਇਹੋ ਜਿਹੀ ਸ਼ਕਲ ਬਣਾ ਕੇ ਬੈਠੇ ਸੀ ਜਿਵੇਂ ਨੀਂਦ ਤੋਂ ਹੁਣੇ ਜਾਗੇ ਹੋਣ। ਮੈਂ ਕਿਹਾ, ਇੰਨੀ ਦੇਰ ਤੋਂ ਮੈਂ ਦਰਵਾਜ਼ਾ ਖੜਕਾ ਰਹੀ ਹਾਂ, ਤੁਸੀਂ ਦਰਵਾਜ਼ਾ ਛੇਤੀ ਕਿਉਂ ਨਹੀਂ ਖੋਲ੍ਹਿਆ? ਤਾਂ ਕਹਿਣ ਲੱਗੇ, ਅਸੀਂ ਤਾਂ ਸੁੱਤੇ ਪਏ ਸੀ। ਮੈਂ ਕਿਹਾ ਕਿ ਝੂਠ ਨਾ ਬੋਲਿਆ ਕਰੋ, ਤੁਸੀਂ ਜਾਗ ਰਹੇ ਸੀ ਤੇ ਗੱਲਾਂ ਕਰ ਰਹੇ ਸੀ। ਤਾਂ ਉਹਨਾਂ ਨੇ ਕਿਹਾ ਕਿ ਅਸੀਂ ਕਿਉਂ ਇਸ ਵੇਲੇ ਜਾਗਾਂਗੇ, ਗੱਲਾਂ ਕਿਉਂ ਕਰਾਂਗੇ, ਸਾਡਾ ਕਿਹੜਾ ਕੱਲ੍ਹ ਪੇਪਰ ਆ ਜਿਹੜਾ ਅਸੀਂ ਤਿਆਰੀ ਕਰਨੀ ਆ ਤੇ ਜਾਗਾਂਗੇ ਅਸੀਂ, ਅਸੀਂ ਤਾਂ ਸੁੱਤੇ ਪਏ ਸੀ। ਮੈਨੂੰ ਉਹਨਾਂ ਦੋਵਾਂ ਦੀਆਂ ਹਰਕਤਾਂ ਸਮਝ ਨਹੀਂ ਆ ਰਹੀਆਂ ਸੀ। ਮੇਰੇ ਕੋਲ ਬੋਲਣ ਲਈ ਕੋਈ ਸ਼ਬਦ ਨਹੀਂ ਸੀ। ਮੈਨੂੰ ਉਹਨਾਂ ਦੀਆਂ ਗੱਲਾਂ ਸਮਝ ਨਹੀਂ ਆ ਰਹੀਆਂ ਸੀ, ਕਿਉਂਕਿ ਉਹ ਦੋਵੇਂ ਇਵੇਂ ਬੈਠੇ ਸੀ ਜਿਵੇਂ ਨੀਂਦ ਵਿੱਚੋਂ ਹੁਣੇ-ਹੁਣੇ ਜਾਗੇ ਹੋਣ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕੁਝ ਨਾ ਕਿਹਾ ਤੇ ਉੱਥੋਂ ਚਲੀ ਗਈ, ਪਰ ਮੈਂ ਸੋਚਦੀ ਸੀ ਕਿ ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਆ। ਮੈਂ ਇਹ ਵੇਖ ਕੇ ਹੈਰਾਨ ਰਹਿ ਗਈ। ਇੱਕ ਦਿਨ ਮੇਰੀ ਕੁੜੀ ਦੀ ਬਾਂਹ ਤੇ ਨੀਲ ਪਿਆ ਹੋਇਆ ਸੀ। ਇਹ ਤਾਂ ਜ਼ਖਮ ਦਾ ਨਿਸ਼ਾਨ ਸੀ। ਸਮਝ ਨਹੀਂ ਆ ਰਹੀ ਸੀ ਕਿ ਉਹਨੂੰ ਸੱਟ ਕਿਵੇਂ ਲੱਗੀ ਆ। ਮੈਂ ਉਹਨੂੰ ਪੁੱਛਿਆ ਤਾਂ ਉਹਨੇ ਕਿਹਾ ਕਿ ਮੇਰੀ ਬਾਂਹ ਕੰਧ ਨਾਲ ਵੱਜ ਗਈ ਸੀ। ਪਰ ਕੰਧ ਨਾਲ ਵੱਜ ਕੇ ਇਹੋ ਜਿਹਾ ਨਿਸ਼ਾਨ ਕਿਵੇਂ ਪੈ ਗਿਆ? ਮੇਰੀ ਕੁੜੀ ਕੋਈ ਨਾ ਕੋਈ ਗੱਲ ਤਾਂ ਮੇਰੇ ਕੋਲੋਂ ਲੁਕੋ ਰਹੀ ਸੀ। ਕਦੀ ਬੇਹੋਸ਼ ਹੋ ਜਾਂਦੀ ਸੀ, ਕਦੀ ਉਹਦੇ ਸਰੀਰ ਤੇ ਅਜੀਬ-ਅਜੀਬ ਜਿਹੇ ਨਿਸ਼ਾਨ ਹੁੰਦੇ ਸੀ ਤੇ ਕਦੀ ਉੱਠ ਕੇ ਆਪਣੇ ਬੈੱਡ ਦੀ ਚਾਦਰ ਧੋਣ ਲੱਗ ਪੈਂਦੀ ਸੀ। ਮੈਨੂੰ ਆਪਣੇ ਕਮਰੇ ਵਿੱਚ ਜਾਣ ਨਹੀਂ ਦਿੰਦੀ ਸੀ। ਮੇਰਾ ਦਿਮਾਗ ਜਿਸ ਪਾਸੇ ਜਾ ਰਿਹਾ ਸੀ, ਮੈਂ ਉਵੇਂ ਸੋਚਣਾ ਨਹੀਂ ਚਾਹੁੰਦੀ ਸੀ। ਮੇਰੀ ਗਲਤੀ ਸੀ, ਮੈਂ ਅੱਗ ਤੇ ਪਾਣੀ ਨੂੰ ਇਕੱਠੇ ਕਿਉਂ ਰੱਖਿਆ?
ਮੈਨੂੰ ਇਵੇਂ ਨਹੀਂ ਕਰਨਾ ਚਾਹੀਦਾ ਸੀ। ਮੈਂ ਸੋਚ ਲਿਆ ਕਿ ਹੁਣ ਮੈਂ ਕੀ ਕਰਨਾ ਆ। ਜਵਾਨ ਮੁੰਡੇ ਕੁੜੀ ਨੂੰ ਇਕੱਠੇ ਇੱਕ ਕਮਰੇ ਵਿੱਚ ਨਹੀਂ ਸੌਣ ਦੇਣਾ ਚਾਹੀਦਾ। ਗਲਤੀ ਤਾਂ ਮੇਰੀ ਹੀ ਸੀ, ਮੈਂ ਹੀ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਨਹੀਂ ਰੱਖਿਆ। ਕਰਨ ਹੈ ਤਾਂ ਹਰਲੀਨ ਦਾ ਮਤਰੇਆ ਭਰਾ ਹੀ, ਨੀਅਤ ਬਦਲਦਿਆਂ ਦੇਰ ਨਹੀਂ ਲੱਗਦੀ। ਜਵਾਨੀ ਦੀ ਇਸ ਉਮਰ ਵਿੱਚ ਬੱਚੇ ਬੁਰੀ ਸੰਗਤ ਵਿੱਚ ਪੈ ਹੀ ਜਾਂਦੇ ਆ। ਸਕਾ ਭਰਾ ਤਾਂ ਸਕਾ ਹੀ ਹੁੰਦਾ ਆ ਤੇ ਸਤੇਲਾ ਭਰਾ ਸਤੇਲਾ। ਤਾਂ ਫਿਰ ਮੈਂ ਕਿਵੇਂ ਸਤੇਲੇ ਭਰਾ ਭੈਣ ਭਰਾ ਨੂੰ ਇਕੱਠੇ ਇੱਕ ਕਮਰੇ ਵਿੱਚ ਸਵਾਉਂਦਾ ਰਹੀ ਸੀ? ਇਹ ਮੇਰੀ ਹੀ ਗਲਤੀ ਸੀ। ਜਦੋਂ ਅਸੀਂ ਹੀ ਬੱਚਿਆਂ 'ਤੇ ਧਿਆਨ ਨਹੀਂ ਦੇਵਾਂਗੇ, ਪਰੇਸ਼ਾਨੀਆਂ ਤਾਂ ਹੋਣਗੀਆਂ। ਚੰਗੀਆਂ ਮਾੜੀਆਂ ਗੱਲਾਂ ਦਾ ਧਿਆਨ ਤਾਂ ਸਾਨੂੰ ਹੀ ਰੱਖਣਾ ਪੈਂਦਾ ਆ। ਬੱਚੇ ਤਾਂ ਨਾ ਸਮਝ ਹੁੰਦੇ ਆ ਤੇ ਨਾ ਸਮਝੀ ਵਿੱਚ ਉਹ ਬਹੁਤ ਸਾਰੀਆਂ ਗਲਤੀਆਂ ਕਰ ਬਹਿੰਦੇ ਆ। ਜਿਹੋ ਜਿਹੇ ਵਿਚਾਰ ਮੇਰੇ ਦਿਮਾਗ ਵਿੱਚ ਆ ਰਹੇ ਸੀ, ਜੇ ਇਹ ਸਾਰੇ ਵਿਚਾਰ ਸਹੀ ਹੋ ਗਏ ਤਾਂ ਫਿਰ ਸਾਰੇ ਦਾ ਸਾਰਾ ਕਸੂਰ ਮੇਰਾ ਹੀ ਹੋਣਾ ਆ। ਮੈਂ ਆਪਣੇ ਮੁੰਡੇ ਤੇ ਕੁੜੀ ਤੇ ਨਜ਼ਰ ਰੱਖੀ। ਇੱਕ ਦਿਨ ਮੇਰਾ ਮੁੰਡਾ ਕੁੜੀ ਨੂੰ ਕੋਈ ਚੀਜ਼ ਲਿਆ ਕੇ ਦੇ ਰਿਹਾ ਸੀ। ਮੈਂ ਲੁੱਕ ਕੇ ਉਹਦੀਆਂ ਗੱਲਾਂ ਸੁਣਨ ਲੱਗੀ। ਉਹਨੇ ਕਿਹਾ ਕਿ ਇਹ ਦਵਾਈ ਆ ਤੇਰੀ ਇਸ ਪਰੇਸ਼ਾਨੀ ਲਈ, ਇਹ ਦਵਾਈ ਲੈ ਲਾ ਤਾਂ ਸਭ ਕੁਝ ਠੀਕ ਹੋ ਜਾਊਗਾ। ਉਹਨੇ ਮੇਰੀ ਕੁੜੀ ਨੂੰ ਲੁਕਾ ਕੇ ਉਹ ਗੋਲੀਆਂ ਦਿੱਤੀਆਂ। ਮੈਂ ਪਰੇਸ਼ਾਨ ਹੋ ਗਈ ਕਿ ਕਿਸ ਚੀਜ਼ ਦੀਆਂ ਗੋਲੀਆਂ ਉਹਨੂੰ ਦੇ ਰਿਹਾ ਆ। ਆਖਰ ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਪਰੇਸ਼ਾਨੀ ਇਹ ਦੋਵੇਂ ਹੱਲ ਕਰਨਾ ਚਾਹੁੰਦੇ ਆ ਤੇ ਉਹਦੇ ਬਾਰੇ ਮੈਨੂੰ ਨਹੀਂ ਪਤਾ। ਇਹ ਦਵਾਈਆਂ ਕੁਝ ਅਜੀਬ ਜਿਹੀਆਂ ਕਿਉਂ ਲੱਗ ਰਹੀਆਂ ਸੀ? ਮੇਰੀ ਕੁੜੀ ਨੇ ਉਹ ਦਵਾਈਆਂ ਤੁਰੰਤ ਫੜ ਲਈਆਂ ਤੇ ਉਹਨੇ ਆਪਣੇ ਦੁਪੱਟੇ ਦੇ ਪੱਲੇ ਨਾਲ ਬੰਨ੍ਹ ਲਈਆਂ। ਮੁੰਡੇ ਨੇ ਕਿਹਾ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਖਾ ਲਈਂ ਤਾਂ ਫਿਰ ਅਗਲੇ ਦਿਨ ਤੂੰ ਬੇਹੋਸ਼ ਬਿਲਕੁਲ ਨਹੀਂ ਹੋਏਂਗੀ। ਦੋ ਤਿੰਨ ਦਿਨ ਤੱਕ ਤਾਂ ਮੇਰੀ ਕੁੜੀ ਵਾਕਿਆ ਹੀ ਬੇਹੋਸ਼ ਨਾ ਹੋਈ, ਪਰ ਉਸ ਤੋਂ ਬਾਅਦ ਸ਼ਾਇਦ ਉਹਦੀਆਂ ਉਹ ਗੋਲੀਆਂ ਖਤਮ ਹੋ ਗਈਆਂ ਤੇ ਇੱਕ ਦਿਨ ਬਾਅਦ ਫਿਰ ਉਹ ਬੇਹੋਸ਼ ਹੋ ਗਈ। ਮੇਰਾ ਮੁੰਡਾ ਵੀ ਘਰ ਨਹੀਂ ਸੀ, ਇਸ ਲਈ ਮੈਂ ਅੱਜ ਫਾਇਦਾ ਚੁੱਕਣ ਬਾਰੇ ਸੋਚਿਆ। ਮੈਂ ਉਹ ਚਾਦਰ ਬਹੁਤ ਹੁਸ਼ਿਆਰੀ ਨਾਲ ਆਪਣੀ ਕੁੜੀ ਦੇ ਥੱਲਿਓਂ ਖਿੱਚ ਲਈ ਤੇ ਉਹਨੂੰ ਵਲੇਟ ਕੇ ਆਪਣੇ ਕਮਰੇ 'ਚ ਲੈ ਆਈ। ਮੈਂ ਖੋਲ੍ਹ ਕੇ ਵੇਖਣਾ ਸੀ ਕਿ ਇਹਦੇ 'ਤੇ ਇਹੋ ਜਿਹਾ ਕੀ ਲੱਗ ਜਾਂਦਾ ਆ ਜਿਹਦਾ ਕਰਕੇ ਮੇਰੀ ਕੁੜੀ ਸਵੇਰੇ ਉੱਠਦਿਆਂ ਹੀ ਉਹਨੂੰ ਧੋਣਾ ਸ਼ੁਰੂ ਕਰ ਦਿੰਦੀ ਆ ਤੇ ਜਿੱਥੋਂ ਤੱਕ ਕਿ ਆਪਣੀ ਬਿਮਾਰੀ ਦਾ ਵੀ ਖਿਆਲ ਨਹੀਂ ਰੱਖਦੀ। ਜਦੋਂ ਮੈਂ ਚਾਦਰ ਨੂੰ ਖੋਲ੍ਹ ਕੇ ਵੇਖਿਆ ਤਾਂ ਪਹਿਲਾਂ ਤਾਂ ਮੈਨੂੰ ਕੁਝ ਨਜ਼ਰ ਨਾ ਆਇਆ, ਪਰ ਜਦੋਂ ਮੈਂ ਧਿਆਨ ਨਾਲ ਵੇਖਿਆ ਤਾਂ ਇਹ ਵੇਖ ਕੇ ਮੈਂ ਹੈਰਾਨ ਰਹਿ ਗਈ ਕਿ ਉਸ ਚਾਦਰ 'ਤੇ ਚਿੱਟੇ ਰੰਗ ਦੇ ਵਾਲ ਸੀ ਤੇ ਪੂਰੀ ਚਾਦਰ ਵਾਲਾਂ ਨਾਲ ਭਰੀ ਹੋਈ ਸੀ। ਮੈਨੂੰ ਸਮਝ ਨਹੀਂ ਆਈ ਕਿ ਇਹ ਕਿਸ ਚੀਜ਼ ਦੇ ਵਾਲ ਸੀ, ਕਿਉਂਕਿ ਇਹ ਵਾਲ ਪੂਰੀ ਤਰ੍ਹਾਂ ਚਿੱਟੇ ਸੀ ਤੇ ਛੋਟੇ-ਛੋਟੇ ਸੀ। ਮੈਂ ਹੈਰਾਨ ਹੋ ਗਈ, ਪਰ ਮੈਨੂੰ ਇਹ ਗੱਲ ਨਾ ਸਮਝ ਆਈ।
ਮੈਂ ਸੋਚਦੀ ਰਹੀ ਕਿ ਸਭ ਕੁਝ ਕੀ ਹੋ ਰਿਹਾ ਆ। ਮੈਂ ਆਪਣੇ ਮੁੰਡੇ ਤੇ ਕੁੜੀ ਦੀਆਂ ਹਰਕਤਾਂ 'ਤੇ ਨਜ਼ਰ ਰੱਖ ਰਹੀ ਸੀ, ਇਸ ਲਈ ਸਾਰਾ ਕੁਝ ਆਪਣੇ ਦਿਮਾਗ ਨਾਲ ਹੀ ਸੋਚ ਰਹੀ ਸੀ। ਪਰ ਮੈਂ ਕਿਸੇ ਨਤੀਜੇ 'ਤੇ ਪਹੁੰਚਦੀ ਉਦੋਂ ਤੱਕ ਮੇਰੀ ਕੁੜੀ ਨੂੰ ਇਹ ਪਤਾ ਲੱਗ ਚੁੱਕਾ ਸੀ ਕਿ ਚਾਦਰ ਮੈਂ ਵੇਖ ਲਈ ਆ। ਤਾਂ ਉਹ ਮੇਰੇ ਕੋਲ ਆ ਕੇ ਬਹਿ ਗਈ ਤੇ ਕੁਝ ਅਜੀਬ ਜਿਹੀ ਘਬਰਾਈ ਹੋਈ ਲੱਗ ਰਹੀ ਸੀ। ਫਿਰ ਮੈਂ ਉਹਨੂੰ ਪੁੱਛਿਆ ਕਿ ਕੀ ਗੱਲ ਆ, ਕਿਉਂ ਪਰੇਸ਼ਾਨ ਆ? ਤਾਂ ਉਹਨੇ ਕਿਹਾ ਕਿ ਮੰਮੀ, ਉਹ ਚਾਦਰ ਕਿੱਥੇ ਆ? ਉਹ ਤਾਂ ਮੈਂ ਧੋ ਕੇ ਸੁੱਕਣੇ ਪਾ ਦਿੱਤੀ ਆ। ਇਹ ਸੁਣ ਕੇ ਉਹ ਮੇਰੇ ਕੋਲੋਂ ਜਾਣ ਲੱਗੀ ਤਾਂ ਮੈਂ ਉਹਦਾ ਹੱਥ ਫੜ ਕੇ ਉਹਨੂੰ ਰੋਕ ਲਿਆ ਤੇ ਮੈਂ ਕਿਹਾ ਕਿ ਮੈਂ ਸਭ ਕੁਝ ਵੇਖ ਲਿਆ ਆ, ਉਸ ਚਾਦਰ 'ਤੇ ਜੋ ਕੁਝ ਵੀ ਲੱਗਾ ਸੀ। ਮੈਨੂੰ ਦੱਸ ਉਹ ਕੀ ਆ, ਤੂੰ ਮੇਰੇ ਕੋਲੋਂ ਕੀ ਲੁਕਾ ਲੁਕੋ ਰਹੀ ਆ? ਇੰਨੇ ਦਿਨਾਂ ਤੋਂ ਮੈਂ ਬਹੁਤ ਪਰੇਸ਼ਾਨ ਆ, ਮੇਰੇ ਦਿਮਾਗ ਵਿੱਚ ਬੁਰੇ ਬੁਰੇ ਵਿਚਾਰ ਆ ਰਹੇ ਆ। ਉਹ ਮੇਰੇ ਕੋਲ ਬਹਿ ਗਈ ਤੇ ਫਿਰ ਮੇਰੀ ਕੁੜੀ ਨੇ ਮੈਨੂੰ ਇਹੋ ਜਿਹੀ ਗੱਲ ਦੱਸੀ ਕਿ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਮੇਰੀ ਕੁੜੀ ਨੇ ਦੱਸਿਆ ਕਿ ਮੰਮੀ, ਜੋ ਤੁਸੀਂ ਸੋਚ ਰਹੇ ਹੋ ਉਹੋ ਜਿਹਾ ਕੁਝ ਨਹੀਂ ਆ। ਦਰਅਸਲ ਅਸੀਂ ਵੇਖ ਲਿਆ ਸੀ ਕਿ ਸਾਡੇ ਘਰ ਦੇ ਹਾਲਾਤ ਚੰਗੇ ਨਹੀਂ ਚੱਲ ਰਹੇ, ਆਪਣੀ ਦੁਕਾਨ ਵੀ ਨਹੀਂ ਚੱਲ ਰਹੀ ਤੇ ਕਰਨ ਦੀ ਤਨਖਾਹ ਵੀ ਕੁਝ ਖਾਸ ਨਹੀਂ ਆ, ਪਰ ਸਾਨੂੰ ਕੋਈ ਚੰਗਾ ਕੰਮ ਨਹੀਂ ਮਿਲ ਰਿਹਾ ਸੀ ਜਿਹੜਾ ਅਸੀਂ ਕਰ ਲੈਂਦੇ। ਫਿਰ ਕਰਨ ਦੇ ਇੱਕ ਦੋਸਤ ਨੇ ਉਹਨੂੰ ਇੱਕ ਕੰਮ ਦਿੱਤਾ। ਦਰਅਸਲ ਉਹਨੇ ਕੁਝ ਬਹੁਤ ਸਾਰੇ ਨਸਲੀ ਕਿਸਮ ਦੇ ਬਿੱਲੀ ਦੇ ਬੱਚੇ ਰੱਖੇ ਸੀ, ਜੋ ਕਿ ਤਿੰਨ ਤੋਂ ਚਾਰ ਸੀ, ਪਰ ਉਹਨਾਂ ਨੂੰ ਸੰਭਾਲਣਾ ਉਹਦੇ ਵੱਸ ਤੋਂ ਬਾਹਰ ਸੀ। ਇਸ ਲਈ ਉਹਨੇ ਸਾਨੂੰ ਉਹਨਾਂ ਬੱਚਿਆਂ ਨੂੰ ਸੰਭਾਲਣ ਦਾ ਕੰਮ ਦਿੱਤਾ ਤੇ ਉਸ ਕੰਮ ਲਈ ਬਹੁਤ ਸਾਰੇ ਪੈਸੇ ਦਿੱਤੇ। ਕਰਨ ਪੂਰਾ ਦਿਨ ਉੱਥੇ ਹੀ ਹੁੰਦਾ ਸੀ, ਪਰ ਰਾਤ ਨੂੰ ਕਰਨ ਨੇ ਵੀ ਆਰਾਮ ਕਰਨਾ ਹੁੰਦਾ ਸੀ। ਇਸ ਲਈ ਉਹ ਬਿੱਲੀ ਦੇ ਬੱਚਿਆਂ ਨੂੰ ਕਮਰੇ ਵਿੱਚ ਲੈ ਆਉਂਦਾ ਤੇ ਮੈਂ ਉਹਨਾਂ ਨੂੰ ਸੰਭਾਲ ਲੈਂਦੀ। ਉਹਨਾਂ ਬਿੱਲੀਆਂ ਦੇ ਵਾਲ ਸਵੇਰੇ ਚਾਦਰ 'ਤੇ ਲੱਗੇ ਹੁੰਦੇ ਸੀ, ਜਿਨ੍ਹਾਂ ਨੂੰ ਮੈਂ ਸਵੇਰੇ ਧੋ ਦਿੰਦੀ, ਕਿਉਂਕਿ ਸਾਨੂੰ ਪਤਾ ਸੀ ਕਿ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਅਸੀਂ ਤੁਹਾਨੂੰ ਇਹ ਸਭ ਦੱਸਣਾ ਨਹੀਂ ਸੀ ਚਾਹੁੰਦੇ ਕਿ ਅਸੀਂ ਇਹ ਕੰਮ ਕਰ ਰਹੇ ਹਾਂ। ਮੈਨੂੰ ਬਾਅਦ 'ਚ ਪਤਾ ਲੱਗਾ ਕਿ ਮੈਨੂੰ ਬਿੱਲੀ ਦੇ ਬੱਚਿਆਂ ਤੋਂ ਅਲਰਜੀ ਆ, ਜਿਹਦੀ ਵਜ੍ਹਾ ਨਾਲ ਮੈਂ ਸਵੇਰੇ ਬੇਹੋਸ਼ ਹੋ ਜਾਂਦੀ ਸੀ। ਕਰਨ ਨੇ ਮੈਨੂੰ ਜਿਹੜੀਆਂ ਦਵਾਈਆਂ ਲਿਆ ਕੇ ਦਿੱਤੀਆਂ ਸੀ ਨਾ, ਉਹ ਵੀ ਐਲਰਜੀ ਦੀਆਂ ਹੀ ਸੀ, ਤਾਂ ਕਿ ਮੇਰੀ ਐਲਰਜੀ ਘੱਟ ਹੋ ਜਾਵੇ। ਮੰਮੀ, ਵੀਰ ਦਾ ਉਹ ਦੋਸਤ ਬਹੁਤ ਅਮੀਰ ਆ, ਉਹ ਇਸ ਕੰਮ ਦੇ ਸਾਨੂੰ ਬਹੁਤ ਪੈਸੇ ਦੇ ਰਿਹਾ ਸੀ। ਉਹ ਸਾਨੂੰ ਇੱਕ ਦਿਨ ਦੇ ਦਸ ਹਜ਼ਾਰ ਰੁਪਏ ਦੇ ਰਿਹਾ ਸੀ ਤੇ ਅੱਜ ਉਹਨਾਂ ਬੱਚਿਆਂ ਦਾ ਸਾਡੇ ਘਰ ਆਖਰੀ ਦਿਨ ਸੀ, ਕਿਉਂਕਿ ਹੁਣ ਉਹ ਉਹਨਾਂ ਨੂੰ ਲੈ ਕੇ ਕਿਸੇ ਦੂਸਰੇ ਸ਼ਹਿਰ ਚਲਾ ਗਿਆ ਆ। ਅਸੀਂ ਇੰਨੇ ਪੈਸੇ ਕਮਾ ਲਏ ਆ ਕਿ ਅਸੀਂ ਆਪਣੇ ਕਮਰੇ ਦੀ ਛੱਤ ਹੁਣ ਠੀਕ ਕਰਵਾ ਸਕਦੇ ਹਾਂ ਤੇ ਆਪਣੇ ਘਰ ਰਾਸ਼ਨ ਵੀ ਲਿਆ ਸਕਦੇ ਹਾਂ।
ਸਾਨੂੰ ਪਤਾ ਆ ਕਿ ਤੁਹਾਨੂੰ ਪਾਲਤੂ ਜਾਨਵਰ ਬਿਲਕੁਲ ਪਸੰਦ ਨਹੀਂ, ਇਸ ਲਈ ਅਸੀਂ ਤੁਹਾਨੂੰ ਇਹ ਗੱਲ ਨਹੀਂ ਦੱਸੀ। ਪਰ ਤੁਸੀਂ ਤਾਂ ਪਤਾ ਨਹੀਂ ਸਾਡੇ ਬਾਰੇ ਕੀ ਕੀ ਸੋਚ ਲਿਆ, ਸਾਡੇ 'ਤੇ ਇੰਨਾ ਸ਼ੱਕ ਕੀਤਾ। ਤੁਸੀਂ ਸਾਡੇ ਬਾਰੇ ਜਿਹੜੀਆਂ ਗੱਲਾਂ ਕੀਤੀਆਂ, ਉਹ ਸਾਡੇ ਦਿਲ ਨੂੰ ਤੀਰ ਵਾਂਗ ਲੱਗੀਆਂ। ਮੈਂ ਜਾਣਦੀ ਹਾਂ ਕਿ ਉਹ ਮੇਰਾ ਸਤੇਲਾ ਭਰਾ ਆ, ਪਰ ਉਹ ਮੇਰੇ ਸਕੇ ਭਰਾਵਾਂ ਤੋਂ ਵੀ ਵੱਧ ਕੇ ਆ। ਉਹਨੇ ਹਰ ਵਾਰ ਸਿਰਫ ਸਾਡੇ ਬਾਰੇ ਸੋਚਿਆ ਆ, ਜਦ ਕਿ ਵੇਖਿਆ ਜਾਵੇ ਤਾਂ ਅਸੀਂ ਉਹਦੇ ਲੱਗਦੇ ਹੀ ਕੀ ਆ। ਉਹਦਾ ਪਿਓ ਤਾਂ ਇਸ ਦੁਨੀਆ ਤੋਂ ਜਾ ਚੁੱਕਾ ਆ ਤੇ ਉਹਦੇ ਆਪਣੇ ਰਿਸ਼ਤੇਦਾਰ ਵੀ ਤਾਂ ਹੈਗੇ ਆ ਜਿਹੜੇ ਸਾਡੇ ਤੋਂ ਬਹੁਤ ਜ਼ਿਆਦਾ ਅਮੀਰ ਆ। ਉਹ ਉਹਨਾਂ ਨਾਲ ਵੀ ਜਾ ਕੇ ਰਹਿ ਸਕਦਾ ਆ, ਪਰ ਉਹ ਫਿਰ ਵੀ ਸਾਡੇ ਨਾਲ ਹੀ ਰਹਿੰਦਾ ਆ, ਕਿਉਂਕਿ ਉਹ ਸਾਨੂੰ ਕਦੀ ਇਕੱਲਾ ਨਹੀਂ ਛੱਡਣਾ ਚਾਹੁੰਦਾ। ਉਹਨੇ ਹਮੇਸ਼ਾ ਮੈਨੂੰ ਆਪਣੀ ਸਕੀ ਭੈਣ ਹੀ ਮੰਨਿਆ ਆ। ਉਹਨੇ ਕਦੀ ਮੈਨੂੰ ਕੋਈ ਗਲਤ ਗੱਲ ਨਹੀਂ ਕਹੀ ਤੇ ਉਹ ਸਾਡਾ ਸਾਥ ਵੀ ਦਿੰਦਾ ਆ, ਸਾਡੇ ਲਈ ਬਹੁਤ ਕੁਝ ਕਰਦਾ ਆ। ਪੂਰਾ ਦਿਨ ਉਹ ਕੰਮ ਕਰਦਾ ਸੀ, ਰਾਤ ਨੂੰ ਮੈਂ ਉਹਦੀ ਮਦਦ ਕਰਵਾ ਦਿੰਦੀ ਸੀ। ਉਹ ਤਾਂ ਕਹਿੰਦਾ ਸੀ ਕਿ ਉਹ ਰਾਤ ਨੂੰ ਵੀ ਇਹ ਸਭ ਕੁਝ ਕਰ ਲੂਗਾ। ਸਾਰਾ ਦਿਨ ਉਹ ਵਿਚਾਰਾ ਮਿਹਨਤ ਕਰਦਾ, ਇਸ ਲਈ ਮੈਂ ਉਹਨੂੰ ਕਿਹਾ ਕਿ ਰਾਤ ਨੂੰ ਤੂੰ ਆਰਾਮ ਕਰਿਆ ਕਰ, ਬੱਚਿਆਂ ਨੂੰ ਮੈਂ ਵੇਖ ਲੂੰਗੀ। ਇਸੇ ਲਈ ਮੈਂ ਉਹਦੀ ਮਦਦ ਕਰਵਾ ਰਹੀ ਸੀ। ਮੈਨੂੰ ਇਹ ਸੁਣ ਕੇ ਬਹੁਤ ਜ਼ਿਆਦਾ ਅਫਸੋਸ ਹੋਇਆ ਤੇ ਮੈਨੂੰ ਖੁਦ 'ਤੇ ਬਹੁਤ ਗੁੱਸਾ ਵੀ ਆ ਰਿਹਾ ਸੀ। ਮੈਂ ਆਪਣੇ ਬੱਚਿਆਂ ਬਾਰੇ ਕੀ ਕੀ ਸੋਚਿਆ। ਜਿੰਨਾ ਮੈਂ ਆਪਣੇ ਬੱਚਿਆਂ ਬਾਰੇ ਗਲਤ ਸੋਚ ਰਹੀ ਸੀ, ਮੇਰੇ ਬੱਚੇ ਤਾਂ ਕਈ ਗੁਣਾ ਚੰਗੇ ਨਿਕਲੇ। ਇੰਨੀਆਂ ਗਲਤ ਗੱਲਾਂ ਮੈਂ ਉਹਨਾਂ ਬਾਰੇ ਸੋਚੀਆਂ ਜਿੰਨੀਆਂ ਮੈਨੂੰ ਸੋਚਣੀਆਂ ਨਹੀਂ ਸੀ ਚਾਹੀਦੀਆਂ। ਅਸੀਂ ਇਹ ਗੱਲ ਕਰਨ ਨੂੰ ਨਹੀਂ ਦੱਸੀ। ਹਰਲੀਨ ਨੇ ਵੀ ਉਹਨੂੰ ਕੁਝ ਨਾ ਦੱਸਿਆ ਕਿ ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਆ, ਕਿਉਂਕਿ ਹੁਣ ਇਹ ਕੰਮ ਵੈਸੇ ਹੀ ਖਤਮ ਹੋ ਗਿਆ ਸੀ ਤੇ ਮੈਂ ਉਹਦੀਆਂ ਨਜ਼ਰਾਂ 'ਚ ਹੋਰ ਨਹੀਂ ਸੀ ਡਿੱਗਣਾ ਚਾਹੁੰਦੀ। ਕੁਝ ਦਿਨਾਂ ਬਾਅਦ ਕਰਨ ਨੇ ਉਸ ਕਮਰੇ ਦੀ ਛੱਤ ਠੀਕ ਕਰਵਾ ਦਿੱਤੀ ਤੇ ਹੁਣ ਸਾਡੇ ਘਰ ਦਾ ਕਮਰਾ ਠੀਕ ਹੋ ਚੁੱਕਾ ਸੀ। ਹੌਲੀ-ਹੌਲੀ ਅਸੀਂ ਬਹੁਤ ਮਿਹਨਤ ਕੀਤੀ। ਮੇਰੀ ਕੁੜੀ ਨੇ ਵੀ ਘਰ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣੀ ਸ਼ੁਰੂ ਕਰ ਦਿੱਤੀ। ਸਾਡੇ ਹਾਲਾਤ ਪਹਿਲਾਂ ਤੋਂ ਠੀਕ ਹੋਣ ਲੱਗੇ। ਹੌਲੀ-ਹੌਲੀ ਇੰਨੇ ਵਧੀਆ ਹੋ ਗਏ ਕਿ ਸਾਡੇ ਘਰ ਕੋਈ ਤੰਗੀ ਨਾ ਰਹੀ। ਮੇਰੇ ਨਾਲ ਜ਼ਿੰਦਗੀ ਨੇ ਬਹੁਤ ਬੁਰਾ ਕੀਤਾ ਸੀ, ਪਰ ਚੰਗਾ ਇਹ ਕੀਤਾ ਕਿ ਮੈਨੂੰ ਬਹੁਤ ਜ਼ਿਆਦਾ ਨੇਕ ਤੇ ਚੰਗੇ ਬੱਚੇ ਦਿੱਤੇ, ਚਾਹੇ ਉਹ ਮੇਰੇ ਆਪਣੇ ਸੀ ਜਾਂ ਪਰਾਏ। ਪਰਮਾਤਮਾ ਦੀ ਕਿਰਪਾ ਨਾਲ ਮੇਰੇ ਦੋਵੇਂ ਬੱਚੇ ਬਹੁਤ ਹੀ ਮਿਹਨਤੀ ਆ ਤੇ ਇਸ ਗੱਲ ਨੂੰ ਸਮਝਦੇ ਨੇ ਕਿ ਹੁਣ ਉਹਨਾਂ ਦੇ ਮਿਹਨਤ ਕਰਨ ਦੇ ਦਿਨ ਆ, ਹੱਥ 'ਤੇ ਹੱਥ ਰੱਖ ਕੇ ਨਹੀਂ ਬਹਿ ਸਕਦੇ, ਕਿਉਂਕਿ ਉਹਨਾਂ ਦੇ ਸਿਰ 'ਤੇ ਪਿਓ ਦਾ ਸਾਇਆ ਨਹੀਂ ਸੀ ਤੇ ਮੈਂ ਵੀ ਕੁਝ ਖਾਸ ਨਹੀਂ ਸੀ ਕਰ ਸਕਦੀ। ਇਸ ਗੱਲ ਦਾ ਉਹਨਾਂ ਨੂੰ ਅਹਿਸਾਸ ਸੀ। ਇਹ ਇੱਕ ਬਹੁਤ ਵੱਡੀ ਗੱਲ ਆ। ਪਰਮਾਤਮਾ ਦੀ ਕਿਰਪਾ ਆ ਕਿ ਹੁਣ ਸਾਰਾ ਕੁਝ ਠੀਕ ਹੋ ਗਿਆ। ਰੱਬ ਦਾ ਲੱਖ ਲੱਖ ਸ਼ੁਕਰ। ਜਿਵੇਂ ਮੈਂ ਸੋਚ ਰਹੀ ਸੀ ਉਹੋ ਜਿਹਾ ਕੁਝ ਨਹੀਂ ਹੋਇਆ, ਪਰ ਇਹੋ ਜਿਹਾ ਹੋ ਵੀ ਸਕਦਾ ਸੀ। ਜੇ ਐਵੇਂ ਹੁੰਦਾ ਤਾਂ ਮੈਂ ਕਿੱਥੇ ਜਾਂਦੀ। ਬਸ ਆਖਿਰ ਮੈਂ ਇੰਨਾ ਹੀ ਕਹਿਣਾ ਚਾਹੂੰਗੀ, ਜੋ ਉੱਪਰ ਵਾਲਾ ਚਾਹੁੰਦਾ ਆ ਹੁੰਦਾ ਉਹ ਆ। ਮੇਰੇ ਬੱਚੇ ਬਹੁਤ ਸਮਝਦਾਰ ਆ।
ਤੇ ਉਹਨਾਂ ਦੇ ਦਿਲ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਆਈ। ਪਰ ਫਿਰ ਵੀ ਮੈਂ ਇਹੋ ਜਿਹੀਆਂ ਮਾਵਾਂ ਨੂੰ ਨਸੀਹਤ ਦੇਵਾਂਗੀ ਕਿ ਬੱਚਿਆਂ ਦੇ ਇਸ ਮਾਮਲੇ 'ਚ ਥੋੜ੍ਹਾ ਧਿਆਨ ਜ਼ਰੂਰ ਦਿਆ ਕਰਨ ਤੇ ਉਹ ਗਲਤੀ ਨਾ ਕਰਿਓ ਜੋ ਮੈਂ ਆਪਣੇ ਬੱਚਿਆਂ ਨਾਲ ਕੀਤੀ। ਮੈਨੂੰ ਦੋਵਾਂ ਨੂੰ ਇੱਕ ਕਮਰੇ ਵਿੱਚ ਨਹੀਂ ਰੱਖਣਾ ਚਾਹੀਦਾ ਸੀ, ਕਿਉਂਕਿ ਜੋ ਨਹੀਂ ਹੋਇਆ ਉਹ ਹੋ ਵੀ ਸਕਦਾ ਸੀ ਤੇ ਜੇ ਉਹ ਹੋ ਜਾਂਦਾ ਸਭ ਕੁਝ ਖਤਮ ਹੋ ਜਾਣਾ ਸੀ। ਮੇਰੇ ਬੱਚੇ ਤਾਂ ਸਮਝਦਾਰ ਸੀ, ਸ਼ਾਇਦ ਮੇਰੇ ਨਾਲ ਇਸ ਲਈ ਇਹੋ ਜਿਹਾ ਕੁਝ ਨਹੀਂ ਹੋਇਆ। ਤੁਸੀਂ ਆਪਣੇ ਬੱਚਿਆਂ ਦਾ ਧਿਆਨ ਜ਼ਰੂਰ ਰੱਖੋ, ਉਹਨਾਂ ਦੀ ਜ਼ਿੰਦਗੀ 'ਤੇ ਵੀ ਧਿਆਨ ਰੱਖੋ ਤੇ ਉਹ ਕਦੋਂ ਕੀ ਕਰ ਰਹੇ ਆ ਇਸ ਬਾਰੇ ਪੂਰੀ ਜਾਣਕਾਰੀ ਰੱਖੋ। ਬੱਚਿਆਂ ਨੂੰ ਲਾਡ ਕਰਨ ਦੇ ਨਾਲ ਨਾਲ ਥੋੜ੍ਹੀ ਸਖਤੀ ਵੀ ਰੱਖੋ। ਉਹ ਕੀ ਗਲਤੀ ਕਰਦੇ ਆ ਕੀ ਨਹੀਂ, ਇਹਨਾਂ ਸਾਰੀਆਂ ਗੱਲਾਂ ਬਾਰੇ ਉਹਨਾਂ ਨੂੰ ਪੁੱਛਦੇ ਰਹੋ। ਇਸ ਗੱਲ ਦਾ ਧਿਆਨ ਰੱਖੋ ਕਿ ਜਦੋਂ ਬੱਚੇ ਜਵਾਨ ਹੋ ਜਾਣ ਤਾਂ ਉਹਨਾਂ ਦਾ ਬਿਸਤਰਾ ਅਲੱਗ ਕਰ ਦੇਣਾ ਚਾਹੀਦਾ ਆ। ਤੁਹਾਨੂੰ ਵੀ ਇਹੋ ਸਭ ਕਹੂੰਗੀ ਕਿ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਸੋ ਦੋਸਤੋ, ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਕਹਾਣੀ ਪਸੰਦ ਆਈ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।